ਤਾਂ ਦਿੱਲੀ ਤਿੰਨ ਖੇਤੀ ਕਾਨੂੰਨ ਵਾਪਸ ਕਰਾਉਣ ਲਈ ਸਾਲ ਬੈਠਣਾ ਨਾ ਪੈਂਦਾ।
ਹੂੰ
ਜੇਕਰ ਸਰਕਾਰਾਂ ਦੇ ਦਿਲ ਹੁੰਦਾ ਤਾਂ ਉਹ ਇਹ ਮਸਲਿਆਂ ਨੂੰ ਹੱਲ ਕਰਦੀ।
ਹੂੰ
ਇਸੇ ਦੇਸ਼ ਦੇ ਵਾਸੀ ਨੇ ਕਿਸਾਨ, ਇਸੇ ਦੇਸ਼ ਲਈ ਅਨਾਜ ਪੈਦਾ ਕਰਦੇ ਨੇ, ਇਸੇ ਦੇਸ਼ ਦੇ ਮਤਲਬ ਵੋਟਰ ਨੇ, ਉਹਦੇ ਬਾਵਜੂਦ ਵੀ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ, ਉਹ ਸੜਕਾਂ ਤੇ ਰੁਲਦੇ ਨੇ।
ਹੂੰ ਜੀ ਹੂੰ
ਚਾਹੇ ਇੱਕ ਸਾਲ ਦਿੱਲੀ ਰੁਲੇ, ਚਾਹੇ ਹੁਣ ਸਾਲ ਇੱਥੇ ਹੋ ਗਿਆ ਅੱਜ ਪੂਰਾ, ਜਦੋਂ ਆਪਾਂ ਗੱਲ ਕਰ ਰਹੇ ਹਾਂ ਅੱਜ ਤਾਂ ਪੂਰਾ ਇੱਕ ਵਰ੍ਹਾ ਹੋ ਗਿਆ।
ਹੂੰ ਹੂੰ
ਤੇਰਾਂ ਫਰਵਰੀ ਵੀਹ ਸੌ ਚੌਵੀ ਨੂੰ ਸ਼ੰਭੂ ਔਰ ਖਨੌਰੀ ਬਾਰਡਰ ਤੇ ਅੰਦੋਲਨ ਸ਼ੁਰੂ ਹੋਇਆ ਸੀ। ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਸੰਬੋਧਨ ਵੀ ਕੀਤਾ, ਆਪਣਾ ਸੁਨੇਹਾ ਵੀ ਦਿੱਤਾ ਤੇ ਉਸ ਭਾਰੀ ਇਕੱਤਰਤਾ ਨੂੰ ਇਹ ਵੀ ਸੰਕੇਤ ਦਿੱਤਾ ਕਿ ਅਸੀਂ ਏਕਤਾ ਦੇ ਹਾਮੀ ਹਾਂ, ਹੈਂ ਅਸੀਂ ਵੀ ਜਾਣਾ ਵੀ ਚਾਹੁੰਦੇ ਸੀ ਉੱਥੇ ਅੱਜ ਵਾਲੀ ਬੈਠਕ 'ਚ, ਪਰ ਸਾਨੂੰ ਸੁਨੇਹਾ ਸਹੀ ਰੂਪ 'ਚ ਨਹੀਂ ਲੱਗ ਸਕਿਆ ਜਾਂ ਅੱਜ ਇੱਧਰ ਵੀ ਇਹ ਪ੍ਰਕਿਰਿਆ ਸੀ, ਇਸ ਲਈ ਉਹ ਮਤਲਬ ਕਿ ਉਹਨਾਂ ਨੇ ਇਹ ਵੀ ਕੋਸ਼ਿਸ਼ ਕੀਤੀ ਕਿ ਹਾਂ ਅਸੀਂ ਪਿੱਛੇ ਨਹੀਂ ਹਟੇ,
ਹੂੰ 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 ਤਾਂ ਸਰ ਉੱਥੇ ਜੋ ਅੱਜ ਏਕਤਾ ਮੱਤੇ ਨੂੰ ਲੈ ਕੇ ਪੰਨੂ ਪੰਧੇਰ ਹੋਣੀ ਗਏ, ਜੋ ਹੋਰ ਕਿਸਾਨ ਆਗੂ ਵੀ ਜਾਣੀ ਕਿ ਸ਼ੰਭੂ ਦੇ ਕਿਸਾਨ ਆਗੂ ਗਏ, ਉਧਰ ਐਸਕੇਐਮ ਦੇ ਆਗੂ ਸੀ, ਉਸ ਦੇ ਵਿੱਚ ਇਹ ਹੋਇਆ ਕਿ ਉਗਰਾਹਾਂ ਸਾਹਿਬ ਉਹਨਾਂ ਦਾ ਬਿਆਨ ਆਇਆ ਕਿ ਅਗਲੀ ਇੱਕ ਹੋਰ ਮੀਟਿੰਗ ਹੋਵੇਗੀ, ਉਸ ਦੇ ਵਿੱਚ ਏਕਤਾ ਹੋ ਸਕਦੀ ਹੈ। ਤਾਂ ਜਿੱਥੇ ਸਰਕਾਰ ਨੂੰ ਕਿਸਾਨ ਸਵਾਲ ਕਰਦੇ ਨੇ ਕਿ ਸਰਕਾਰ ਮੀਟਿੰਗ ਦਾ ਸੱਦਾ ਜਲਦੀ ਨਹੀਂ ਦਿੰਦੀ, ਤਾਂ ਹੁਣ ਇਹ ਆਪਦੀ ਏਕਤਾ ਵੀ ਤਾਂ ਸਮਾਂ ਪੈ ਰਿਹਾ। ਹੂੰ
ਪਰ ਸਹੀ ਰੂਪ 'ਚ ਏਕਤਾ ਉਸ ਪੈਮਾਨੇ ਤੇ ਆ ਕੇ ਕੋਈ ਨਹੀਂ ਕਰਨਾ ਚਾਹੁੰਦਾ ਜਿੱਥੇ ਸਾਰਿਆਂ ਦੀ ਬਰਾਬਰੀ ਹੋਵੇ। ਹਰ ਕੋਈ ਇਹ ਚਾਹੁੰਦਾ ਕਿ ਸਾਡੀ ਸਟੇਜ ਤੇ ਆ ਜਾਓ, ਸਾਡੇ ਨਾਲ ਆ ਕੇ ਬਹਿ ਜਾਓ, ਚਾਹੇ ਉਹ ਸ਼ੰਭੂ ਵਾਲੇ ਨੇ ਚਾਹੇ ਖਨੌਰੀ ਵਾਲੇ ਨੇ।
ਜੀ ਹੂੰ
ਤੇ ਐਸਕੇਐਮ ਵਾਲੇ ਕਹਿੰਦੇ ਕਿ ਅਸੀਂ ਤਾਂ ਮੂਹਰੇ ਹੀ ਬੈਠਣਾ, ਅਸੀਂ ਵੀ ਪਿੱਛੇ ਕਿਉਂ ਬੈਠੀਏ। ਸੋ ਇਸ ਲਈ ਸਾਰੀ ਧਿਰਾਂ ਦੇ ਵਿੱਚ ਕਿਤੇ ਨਾ ਕਿਤੇ ਈਗੋ, ਕਿਤੇ ਨਾ ਕਿਤੇ ਆਪਣੀ ਜਥੇਬੰਦੀ ਦਾ ਨਾਂ, ਆਪਣਾ ਚਿਹਰਾ, ਆਪਣੀ ਸਮਰੱਥਾ, ਆਪਣੀ ਤਾਕਤ, ਇਹ ਸਾਰਾ ਕੁਝ ਹੈਗਾ।
ਜੀ ਹੂੰ ਇੱਕ ਸਾਲ ਬਾਅਦ ਵੀ ਉਹੀ ਸਵਾਲ ਆਊਗਾ ਕਿ ਤੁਹਾਡੇ ਮਸਲੇ ਕੀ ਨੇ?
ਇੱਕ ਸਾਲ ਕੀ ਦਿੱਲੀ ਵਾਲੇ ਕਿਸਾਨ ਅੰਦੋਲਨ 'ਚ ਤਿੰਨ ਖੇਤੀ ਕਾਨੂੰਨਾਂ ਤੋਂ ਬਿਨਾਂ ਜਿਹੜੇ ਸਵਾਲ ਉੱਭਰੇ ਸੀ ਉਹਨਾਂ ਸਵਾਲਾਂ ਦੇ ਜਵਾਬ ਨਹੀਂ ਮਿਲੇ। ਇਹ ਤਾਂ ਫਿਰ ਇੱਕ ਸਾਲ ਵਾਲੇ ਆਪਾਂ ਹਵਾਲੇ ਨਾਲ ਗੱਲ ਕਰਾਂ, ਕਿਉਂਕਿ ਸਵਾਲ ਤਾਂ ਚਿਰਾਂ ਦਰ ਚਿਰਾਂ ਚੱਲੇ ਆ ਰਹੇ ਨੇ।
ਜੀ। ਸਤਿ ਸ਼੍ਰੀ ਅਕਾਲ, ਐਨ ਆਰ I T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਖਾਸ ਖਬਰਾਂ ਦੇ ਉੱਪਰ ਡੂੰਘਾਈ ਦੇ ਨਾਲ ਵਿਚਾਰ ਚਰਚਾ ਕਰਦੇ ਹਾਂ। ਅੱਜ ਵੱਡਾ ਇੱਕ ਇਕੱਠ ਹੁੰਦਾ ਖਨੌਰੀ ਬਾਰਡਰ ਤੇ, ਕਿਸਾਨਾਂ ਦੇ ਵੱਲੋਂ ਵੱਡੀ ਮਹਾਪੰਚਾਇਤ ਸੱਦੀ ਜਾਂਦੀ ਹੈ ਤੇ ਉਧਰਲੇ ਪਾਸੇ ਐਸਕੇਐਮ ਦੇ ਲੀਡਰਾਂ ਤੇ ਸ਼ੰਭੂ ਦੇ ਲੀਡਰਾਂ ਦੇ ਵਿਚਾਲੇ ਏਕਤਾ ਮਤੇ ਨੂੰ ਲੈ ਕੇ ਅਹਿਮ ਬੈਠਕ ਵੀ ਹੁੰਦੀ ਹੈ। ਤੇ ਇਸੇ ਕਿਸਾਨਾਂ ਨੂੰ ਲੈ ਕੇ ਇੱਕ ਹੋਰ ਖਬਰ ਵੀ ਹੈ ਕਿ ਪਰਸੋਂ ਨੂੰ ਜਾਣੀ ਕਿ ਚੌਦਾਂ ਫਰਵਰੀ ਨੂੰ ਕੇਂਦਰ ਦੇ ਨੁਮਾਇੰਦਿਆਂ ਦੇ ਨਾਲ ਇਹਨਾਂ ਕਿਸਾਨਾਂ ਦੀ ਮੀਟਿੰਗ ਵੀ ਹੋਣ ਜਾ ਰਹੀ ਹੈ। ਤੇ ਅੱਜ ਇੱਕ ਇਕਤਾਲੀ ਸਾਲ ਬਾਅਦ ਫੈਸਲਾ ਆਇਆ ਕਿ ਸੱਜਣ ਕੁਮਾਰ ਨੂੰ ਉਸ ਦਿੱਲੀ ਸਿੱਖ ਕਤਲੇਆਮ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਤਾਂ ਇਹਨਾਂ ਮਸਲਿਆਂ ਦੇ ਉੱਪਰ ਡੂੰਘਾਈ ਦੇ ਨਾਲ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰਦੇ ਹਾਂ ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਸ਼ੁਕਰੀਆ। ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਤਾਂ ਅੱਜ ਜੋ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ, ਉਸ ਇਕੱਠ ਨੂੰ ਪਹਿਲਾਂ ਕਿਵੇਂ ਦੇਖਦੇ ਹੋ? ਉਸ ਇਕੱਠ ਦਾ ਕਿੰਨਾ ਕੁ ਚੌਦਾਂ ਫਰਵਰੀ ਦੀ ਜਿਹੜੀ ਮੀਟਿੰਗ ਆ ਉਹ ਤੇ ਪ੍ਰੈਸ਼ਰ ਪੈਣ ਵਾਲਾ?
ਜੇਕਰ ਸਰਕਾਰਾਂ ਤੇ ਅੰਦੋਲਨਾਂ ਦਾ, ਇਹਨਾਂ ਦਾ ਇਕੱਠ ਦਾ ਪ੍ਰੈਸ਼ਰ ਹੁੰਦਾ ਤਾਂ ਦਿੱਲੀ ਤਿੰਨ ਖੇਤੀ ਕਾਨੂੰਨ ਵਾਪਸ ਕਰਾਉਣ ਲਈ ਸਾਲ ਬੈਠਣਾ ਨਾ ਪੈਂਦਾ,
ਹੂੰ ਹੂੰ
ਤਾਂ ਘੱਟੋ ਘੱਟ ਸੱਤ ਸੌ ਕਿਸਾਨ ਸਾਨੂੰ ਗਵਾਉਣੇ ਨਾ ਪੈਂਦੇ। ਜੇਕਰ ਸਰਕਾਰਾਂ ਸੰਵੇਦਨਸ਼ੀਲ ਹੁੰਦੀਆਂ, ਜੇਕਰ ਸਰਕਾਰਾਂ ਦੇ ਦਿਲ ਹੁੰਦਾ ਤਾਂ ਉਹ ਇਹ ਮਸਲਿਆਂ ਨੂੰ ਹੱਲ ਕਰਦੀ।
ਹੂੰ
ਇਸੇ ਦੇਸ਼ ਦੇ ਵਾਸੀ ਨੇ ਕਿਸਾਨ, ਇਸੇ ਦੇਸ਼ ਲਈ ਅਨਾਜ ਪੈਦਾ ਕਰਦੇ ਨੇ, ਇਸੇ ਦੇਸ਼ ਦੇ ਮਤਲਬ ਵੋਟਰ ਨੇ, ਉਹਦੇ ਬਾਵਜੂਦ ਵੀ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ, ਉਹ ਸੜਕਾਂ ਤੇ ਰੁਲਦੇ ਨੇ।
ਹੂੰ ਜੀ ਹੂੰ
ਚਾਹੇ ਇੱਕ ਸਾਲ ਦਿੱਲੀ ਰੁਲੇ, ਚਾਹੇ ਹੁਣ ਸਾਲ ਇੱਥੇ ਹੋ ਗਿਆ ਅੱਜ ਪੂਰਾ, ਜਦੋਂ ਆਪਾਂ ਗੱਲ ਕਰ ਰਹੇ ਹਾਂ ਅੱਜ ਤਾਂ ਪੂਰਾ ਇੱਕ ਵਰਾ ਹੋ ਗਿਆ।
ਹੂੰ ਹੂੰ
ਤੇਰਾਂ ਫਰਵਰੀ ਵੀਹ ਸੌ ਚੌਵੀ ਨੂੰ ਸ਼ੰਭੂ ਔਰ ਖਨੌਰੀ ਬਾਰਡਰ ਤੇ ਅੰਦੋਲਨ ਸ਼ੁਰੂ ਹੋਇਆ ਸੀ ਤੇ ਅੱਜ ਅਸੀਂ ਬਾਰਾਂ ਫਰਵਰੀ ਵੀਹ ਸੌ ਪੱਚੀ 'ਚ ਗੱਲ ਕਰ ਰਹੇ ਹਾਂ, ਜਦੋਂ ਇੱਕ ਵਰਾ ਪੂਰਾ ਹੋ ਗਿਆ।
ਜੀ
ਤੇ ਅੱਜ ਉਸੇ ਇੱਕ ਵਰੇ ਦੇ ਸੰਬੰਧ ਦੇ ਵਿੱਚ ਖਨੌਰੀ ਬਾਰਡਰ ਤੇ ਮਹਾਪੰਚਾਇਤ ਰੱਖੀ ਗਈ, ਜਿਸ ਨੂੰ ਆਪਣੇ ਕੈਬਨ ਚੋਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਸੰਬੋਧਨ ਵੀ ਕੀਤਾ, ਆਪਣਾ ਸੁਨੇਹਾ ਵੀ ਦਿੱਤਾ ਤੇ ਉਸ ਭਾਰੀ ਇਕੱਤਰਤਾ ਨੂੰ ਇਹ ਵੀ ਸੰਕੇਤ ਦਿੱਤਾ ਕਿ ਅਸੀਂ ਏਕਤਾ ਦੇ ਹਾਮੀ ਹਾਂ, ਹੈਂ ਅਸੀਂ ਵੀ ਜਾਣਾ ਵੀ ਚਾਹੁੰਦੇ ਸੀ ਉੱਥੇ ਅੱਜ ਵਾਲੀ ਬੈਠਕ 'ਚ, ਪਰ ਸਾਨੂੰ ਸੁਨੇਹਾ ਸਹੀ ਰੂਪ 'ਚ ਨਹੀਂ ਲੱਗ ਸਕਿਆ ਜਾਂ ਅੱਜ ਇੱਧਰ ਵੀ ਇਹ ਪ੍ਰਕਿਰਿਆ ਸੀ, ਇਸ ਲਈ ਉਹ ਮਤਲਬ ਕਿ ਉਹਨਾਂ ਨੇ ਇਹ ਵੀ ਕੋਸ਼ਿਸ਼ ਕੀਤੀ ਕਿ ਹਾਂ ਅਸੀਂ ਪਿੱਛੇ ਨਹੀਂ ਹਟੇ, ਤਾਂ ਕਿ ਇਹ ਵੀ ਕਿਤੇ ਸੁਨੇਹਾ ਨਾ ਚਲਾ ਜਾਵੇ ਕਿ ਲਓ ਜੀ ਕਿ ਇਹ ਆਕੜ 'ਚ ਨੇ ਜਾਂ ਇਹ ਹੰਕਾਰ 'ਚ ਨੇ ਜਾਂ ਇਹ ਹੈਂ।
ਹੂੰ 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 ਜੀ
ਇਸ ਲਈ ਕੋਈ ਵੀ ਧਿਰ, ਚਾਹੇ ਉਹ ਐਸਕੇਐਮ ਰਾਜਨੀਤਿਕ ਆ, ਚਾਹੇ ਉਹ ਗੈਰ ਰਾਜਨੀਤਿਕ ਆ, ਚਾਹੇ ਉਹ ਪੰਨੂ ਪੰਧੇਰ ਨੇ, ਕੋਈ ਵੀ ਧਿਰ ਇਹ ਨਹੀਂ ਦੱਸਣਾ ਚਾਹੁੰਦੀ ਕਿ ਹਾਂ ਅਸੀਂ ਏਕਤਾ ਦੇ ਉਲਟ ਹਾਂ ਜੀ, ਅਸੀਂ ਇਕੱਠੇ ਨਹੀਂ ਹੋਣਾ ਚਾਹੁੰਦੇ, ਪਰ ਇਕੱਠੇ ਸਹੀ ਰੂਪ 'ਚ ਕੋਈ ਨਹੀਂ ਹੋ ਰਹੇ।
ਹੂੰ ਜੀ
ਇਹ ਇੱਕ ਸਵਾਲ ਹੈਗਾ।
ਹੂੰ ਜੀ
ਤੇ ਇਸੇ ਦੇ ਨਾਲ ਨਾਲ ਅੱਜ ਦੀ ਇਕੱਤਰਤਾ ਤੋਂ ਇੱਕ ਵਾਰ ਫਿਰ ਡੱਲੇਵਾਲ ਹੋਰਾਂ ਦੀ ਇਹ ਕੋਸ਼ਿਸ਼ ਰਹੇਗੀ ਕਿ ਘੱਟੋ ਘੱਟ ਉਹ ਇਕੱਠ ਜੁੜਿਆ ਰਹੇ, ਕਿਉਂਕਿ ਜਿਸ ਦਿਨ ਡੱਲੇਵਾਲ ਹੋਰਾਂ ਨੇ ਡ੍ਰਿਪ ਲਵਾਈ ਸੀ ਉਸ ਦਿਨ ਤੋਂ ਬਾਅਦ ਇਕੱਠ ਘਟਿਆ, ਉੱਥੇ ਆਮਦ ਘਟੀ ਹੈ, ਲੋਕਾਂ ਦਾ ਫੇਰਾ ਤੋਰਾ ਘਟਿਆ, ਜਿਹੜਾ ਦਬਾਅ ਬਣਿਆ ਸੀਗਾ ਉਹ ਦਬਾਅ ਟੁੱਟਿਆ।
ਜੀ ਹੂੰ
ਉਸ ਦਬਾਅ ਨੂੰ ਕੀ ਉਹ ਦੁਬਾਰਾ ਹਾਸਲ ਕਰਦੇ ਨੇ, ਕਾਇਮ ਕਰਦੇ ਨੇ, ਦੇਖਣ ਵਾਲੀ ਗੱਲ ਹੋਊਗੀ।
ਹੂੰ
ਕੱਲ੍ਹ ਨੂੰ ਇਸੇ ਤਰ੍ਹਾਂ ਦੀ ਮਹਾਪੰਚਾਇਤ ਸ਼ੰਭੂ ਬਾਰਡਰ ਤੇ ਵੀ ਹੈਗੀ ਆ ਤੇ ਉਹ ਤੋਂ ਬਾਅਦ ਫਿਰ ਬੈਠਕ ਵੀ ਹੋਣੀ ਹੈ।
ਸ਼ੰਭੂ ਤੇ ਹੂੰ
ਸੋ ਇਹ ਦੋਏ ਪੰਚਾਇਤਾਂ ਤੋਂ ਬਾਅਦ ਫਿਰ ਅਗਲੀ ਪ੍ਰਕਿਰਿਆ ਬੈਠਕ ਵੱਲ ਨੂੰ ਵਧਣੀ ਹੈ। ਸੋ ਅੱਜ ਵਾਲਾ ਭਰਵਾਂ ਇਕੱਠ ਹੋਇਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਕੀ ਉਹ ਲਗਾਤਾਰਤਾ ਚ ਰਹੇਗਾ?
ਹੂੰ
ਜਿਸ ਤਰ੍ਹਾਂ ਦਿੱਲੀ ਲਗਾਤਾਰਤਾ ਬਣ ਗਈ ਸੀ, ਕਿ ਉਹ ਇੱਥੇ ਲਗਾਤਾਰਤਾ ਬਣ ਪਾਏਗੀ ਜਾਂ ਚੌਦਾਂ ਤਰੀਕ ਨੂੰ ਕੋਈ ਮਸਲਾ ਹੱਲ ਪਾਏਗਾ?
ਹੂੰ
ਇਹ ਕਾਫੀ ਸਵਾਲ ਅਹਿਮ ਅਜੇ ਖੜੇ ਨੇ।
ਹੂੰ ਤਾਂ ਸਰ ਉੱਥੇ ਜੋ ਅੱਜ ਏਕਤਾ ਮੱਤੇ ਨੂੰ ਲੈ ਕੇ ਪੰਨੂ ਪੰਧੇਰ ਹੋਣੀ ਗਏ, ਜੋ ਹੋਰ ਕਿਸਾਨ ਆਗੂ ਵੀ ਜਾਣੀ ਕਿ ਸ਼ੰਭੂ ਦੇ ਕਿਸਾਨ ਆਗੂ ਗਏ, ਉਧਰ ਐਸਕੇਐਮ ਦੇ ਆਗੂ ਸੀ, ਉਸ ਦੇ ਵਿੱਚ ਇਹ ਹੋਇਆ ਕਿ ਉਗਰਾਹਾਂ ਸਾਹਿਬ ਉਹਨਾਂ ਦਾ ਬਿਆਨ ਆਇਆ ਕਿ ਅਗਲੀ ਇੱਕ ਹੋਰ ਮੀਟਿੰਗ ਹੋਵੇਗੀ, ਉਸ ਦੇ ਵਿੱਚ ਏਕਤਾ ਹੋ ਸਕਦੀ ਹੈ। ਤਾਂ ਜਿੱਥੇ ਸਰਕਾਰ ਨੂੰ ਕਿਸਾਨ ਸਵਾਲ ਕਰਦੇ ਨੇ ਕਿ ਸਰਕਾਰ ਮੀਟਿੰਗ ਦਾ ਸੱਦਾ ਜਲਦੀ ਨਹੀਂ ਦਿੰਦੀ, ਤਾਂ ਹੁਣ ਇਹ ਆਪਦੀ ਏਕਤਾ ਵੀ ਤਾਂ ਸਮਾਂ ਪੈ ਰਿਹਾ।
ਮੈਂ ਤਾਂ ਹੀ ਗੱਲ ਕੀਤੀ ਆ ਕਿ ਅਸਲ 'ਚ ਸਾਰੀਆਂ ਧਿਰਾਂ ਦਿਖਾਉਣਾ ਇਹ ਚਾਹੁੰਦੀਆਂ ਨੇ ਕਿ ਅਸੀਂ ਏਕਤਾ ਦੇ ਹਾਮੀ ਆ।
ਹੂੰ।
ਪਰ ਸਹੀ ਰੂਪ 'ਚ ਏਕਤਾ ਉਸ ਪੈਮਾਨੇ ਤੇ ਆ ਕੇ ਕੋਈ ਨਹੀਂ ਕਰਨਾ ਚਾਹੁੰਦਾ ਜਿੱਥੇ ਸਾਰਿਆਂ ਦੀ ਬਰਾਬਰੀ ਹੋਵੇ। ਹਰ ਕੋਈ ਇਹ ਚਾਹੁੰਦਾ ਕਿ ਸਾਡੀ ਸਟੇਜ ਤੇ ਆ ਜਾਓ, ਸਾਡੇ ਨਾਲ ਆ ਕੇ ਬਹਿ ਜਾਓ, ਚਾਹੇ ਉਹ ਸ਼ੰਭੂ ਵਾਲੇ ਨੇ ਚਾਹੇ ਖਨੌਰੀ ਵਾਲੇ ਨੇ।
ਜੀ। ਹੂੰ।
ਤੇ ਐਸਕੇਐਮ ਵਾਲੇ ਕਹਿੰਦੇ ਕਿ ਅਸੀਂ ਤਾਂ ਮੂਹਰੇ ਹੀ ਬੈਠਣਾ, ਅਸੀਂ ਵੀ ਪਿੱਛੇ ਕਿਉਂ ਬੈਠੀਏ? ਸੋ ਇਸ ਲਈ ਸਾਰੀ ਧਿਰਾਂ ਦੇ ਵਿੱਚ ਕਿਤੇ ਨਾ ਕਿਤੇ ਈਗੋ, ਕਿਤੇ ਨਾ ਕਿਤੇ ਆਪਣੀ ਜਥੇਬੰਦੀ ਦਾ ਨਾਂ, ਆਪਣਾ ਚਿਹਰਾ, ਆਪਣੀ ਸਮਰੱਥਾ, ਆਪਣੀ ਤਾਕਤ, ਇਹ ਸਾਰਾ ਕੁਝ ਹੈਗਾ।
ਜੀ। ਹੂੰ।
ਸੋ ਉਸ ਹਵਾਲੇ ਨਾਲ ਵੀ ਜਦੋਂ ਦਿੱਲੀ ਕਿਸਾਨ ਅੰਦੋਲਨ ਸੀਗਾ ਤਦ ਇਹ ਜਥੇਬੰਦੀਆਂ ਜੇ ਉੱਥੇ ਟਿਕ ਕੇ ਬੈਠੀਆਂ ਰਹੀਆਂ, ਕੱਲੀਆਂ ਇਸ ਲਈ ਨਹੀਂ ਬੈਠੀਆਂ ਰਹੀਆਂ ਕਿ ਇਹ ਜਥੇਬੰਦੀਆਂ ਸੀ, ਲੋਕਾਂ ਦੇ ਡਰ ਤੋਂ ਵੀ ਬੈਠੀਆਂ ਰਹੀਆਂ ਕਿ ਆਵਾਮ ਦਾ ਡਰ ਵੀ ਸੀ, ਇੱਕ ਪ੍ਰੈਸ਼ਰ ਵੀ ਸੀ।
ਹੂੰ। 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 ਹੂੰ।
ਉਹ ਪ੍ਰੈਸ਼ਰ ਅਜੇ ਨਹੀਂ ਹੈ,
ਹੂੰ। ਹੂੰ।
ਇਸ ਲਈ ਇਹ ਈਗੋ ਵੀ ਕਿਤੇ ਨਾ ਕਿਤੇ ਕੰਮ ਕਰੀ। ਦੂਸਰੇ ਪਾਸੇ ਤੁਹਾਡੀ ਗੱਲ ਦਰੁਸਤ ਹੈ ਕਿ ਇਹ ਇਕੱਠੀਆਂ ਹੋ ਰਹੀਆਂ ਨੇ ਵਾਰ-ਵਾਰ ਅੱਗੇ ਪਿੱਛੇ ਤਰੀਕ ਪਰ, ਇੰਨਾ ਦਾ ਸ਼ੁਕਰ ਹੈ ਨਾ ਕਿ ਇਕੱਠੇ ਪ੍ਰੈਸ ਕਾਨਫਰੰਸ ਤੱਕ ਤਾਂ ਆ ਗਏ, ਪਹਿਲਾਂ ਤਾਂ ਉਸ ਸਥਿਤੀ 'ਚ ਵੀ ਨਹੀਂ ਆਉਂਦੇ ਸੀ।
ਹੂੰ। ਹੂੰ।
ਖਾਸ ਕਰਕੇ ਪੰਨੂ ਪੰਧੇਰ ਵਾਲੀ ਧਿਰ ਦਿੱਲੀ ਦੇ ਵਿੱਚ ਜਿਵੇਂ ਅੱਡ ਰਹੀ ਆ ਸਾਰੇ ਐਸਕੇਐਮ ਤੋਂ, ਹੈ ਨਾ, ਬੇਸ਼ੱਕ ਉੱਥੇ ਵੀ ਮਤਲਬ ਕਿ ਬਾਕੀ ਤਰ੍ਹਾਂ ਐਸਕੇਐਮ ਸੀਗੀਆਂ, ਪਰ ਜਿਵੇਂ ਆਪਾਂ ਗੱਲ ਕਰੀਏ ਉਗਰਾਹਾਂ ਹੋਰਾਂ ਦੀ, ਉਹ ਪੰਜਾਬ ਜਥੇਬੰਦੀਆਂ ਵਾਲੇ 'ਚ ਨਹੀਂ ਸੀ, ਐਸਕੇਐਮ 'ਚ ਸੀਗੀ, ਪਰ ਤਾਂ ਵੀ ਉਹ ਕਿਤੇ ਨਾ ਕਿਤੇ ਕਿਸੇ ਮੰਚ ਤੇ ਤਾਂ ਇਕੱਠੇ ਸੀ ਨਾ।
ਹੂੰ। ਹੂੰ। ਜੀ ਜੀ।
ਪੰਨੂ ਪੰਧੇਰ ਤਾਂ ਉੱਥੇ ਬਿਲਕੁਲ ਅੱਡ ਰਹੇ। ਤੇ ਅੱਜ ਜੇਕਰ ਉਹ ਆਏ ਨੇ, ਡੱਲੇਵਾਲ ਹੋਰੀ ਨਹੀਂ ਆਏ, ਤਾਂ ਇਹਦਾ ਮਤਲਬ ਉਸ ਨੂੰ ਵੀ ਲੱਗਦਾ, ਕਿਉਂਕਿ ਆਪਾਂ ਲਗਾਤਾਰ ਇਹ ਗੱਲ ਕੀਤੀ ਹੈ ਕਿ ਸ਼ੰਭੂ ਔਰ ਖਨੌਰੀ 'ਚ ਵੀ ਇੱਕ ਤਣਾਅ ਏ, ਦੋਏ ਬਾਰਡਰਾਂ ਦੇ ਉੱਤੇ ਚੱਲ ਰਹੇ ਅੰਦੋਲਨਾਂ 'ਚ ਇੱਕ ਮੁਕਾਬਲਾ ਏ।
ਜੀ। ਹੂੰ। ਹੂੰ।
ਉਸ ਮੁਕਾਬਲੇ ਦੇ ਵਿੱਚ ਕੀ ਪੰਨੂ ਪੰਧੇਰ ਨੂੰ ਸਮਝ ਆਈ ਹੈ ਕਿ ਸਾਨੂੰ ਇਕੱਠਿਆਂ ਹੋ ਜਾਣ 'ਚ ਹੀ ਭਲਾਈ ਆ, ਤੇ ਕੀ ਅਜੇ ਡੱਲੇਵਾਲ ਨੂੰ ਲੱਗਦਾ ਕਿ ਨਹੀਂ, ਮੇਰੇ ਮਰਨ ਵਰਤ ਦੇ ਹਵਾਲੇ ਨਾਲ ਇਕੱਠ ਆਪਣੇ ਆਪ ਹੀ ਆ ਜਾਣਾ, ਲੋਕਾਂ ਨੇ ਆਪ ਹੀ ਆ ਜਾਣਾ, ਮੈਨੂੰ ਆਪ ਹੀ ਲੀਡਰ ਮੰਨ ਲੈਣਾ, ਮੈਂ ਹੀ ਇਕੱਲਾ ਲੀਡਰ ਬਣ ਕੇ ਉੱਭਰਾਂ, ਹੋਰ ਨਾ ਕੋਈ ਉੱਭਰੇ, ਇਸ ਲਈ ਹੈ।
ਹੂੰ। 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 ਹੂੰ।
ਜਾਂ ਜਦੋਂ ਤੁਹਾਨੂੰ ਪਤਾ ਹੋਵੇ ਕਿ ਸਾਡਾ ਟੀਚਾ ਇੱਕ ਹੈ, ਮਸਲੇ ਇੱਕ ਨੇ, ਪਹਿਲੂ ਇੱਕ ਹੈ, ਕਿਸਾਨੀ ਮੰਗਾਂ ਇੱਕੋ ਜਿਹੀਆਂ ਨੇ, ਫਿਰ ਇਕੱਠਿਆਂ ਇੱਕ ਪਲੇਟਫਾਰਮ ਤੇ ਆਉਣ 'ਚ ਕੀ ਮੁਸ਼ਕਲ ਹੈ?
ਹੂੰ। ਹੂੰ।
ਸੋ ਇਸ ਲਈ ਇਹ ਪਹਿਲੂ ਹੈਗਾ ਔਰ ਇਸੇ ਚੀਜ਼ ਦਾ ਫਾਇਦਾ ਸਰਕਾਰਾਂ ਚੁੱਕਦੀਆਂ ਨੇ।
ਹੂੰ।
ਦਿੱਲੀ ਘੱਟੋ ਘੱਟ ਏਕੇ ਦਾ ਹੀ ਤਾਂ ਪ੍ਰਤੀਕ ਸੀਗਾ ਨਾ, ਇਸੇ ਲਈ ਸਰਕਾਰ ਅੱਜ ਨਹੀਂ ਤਾਂ ਕੱਲ੍ਹ ਸਾਲ ਬਾਅਦ ਝੁਕੀ ਤਾਂ ਸਹੀ ਨਾ।
ਜੀ।
ਤੇ ਇੱਥੇ ਇੱਕ ਸਾਲ ਤੋਂ ਬੈਠੇ ਹਾਂ ਅਸੀਂ, ਆਪਣਾ ਨੌਜਵਾਨ ਵੀ ਗਵਾ ਲਿਆ, ਕਿੰਨੇ ਜ਼ਖਮੀ ਵੀ ਕਰਾ ਲਏ, ਡੱਲੇਵਾਲ ਉਹਨਾਂ ਦੀ ਸਿਹਤ ਜਿਸ ਕਦਰ ਵਿਗੜੀ ਹੋਈ ਆ, ਉਹ ਫਿਕਰ ਖੜਾ, ਜੇ ਠੀਕ ਵੀ ਹੋ ਜਾਂਦੇ ਨੇ, ਛੱਡ ਵੀ ਦਿੰਦੇ ਨੇ, ਤਾਂ ਵੀ ਉਸ ਪੋਜੀਸ਼ਨ 'ਚ ਪੁਰਾਣੀ 'ਚ ਨਹੀਂ ਪਰਤਣਾ।
ਹੂੰ। ਹੂੰ। ਹੂੰ।
ਸੋ ਇਹ ਸਾਰੇ ਸਵਾਲ ਖੜੇ ਨੇ ਤੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਆਪਾਂ ਸੋਚ ਰਹੇ ਹਾਂ ਕਿ ਸ਼ਾਇਦ ਚੌਦਾਂ ਨੂੰ ਮਿਲ ਜਾਣਗੇ।
ਹੂੰ। ਹੂੰ।
ਚੌਦਾਂ ਨੂੰ ਕੋਈ ਜਵਾਬ ਨਹੀਂ ਮਿਲਣਾ।
ਹੂੰ।
ਚੌਦਾਂ ਨੂੰ ਕੇਂਦਰ ਦੇ ਨੁਮਾਇੰਦੇ ਆਉਣਗੇ, ਬੈਠਕ 'ਚ ਬੈਠਣਗੇ।
ਹੂੰ।
ਮੈਂ ਸ਼ਾਇਦ ਕੱਲ੍ਹ ਵੀ ਗੱਲ ਕਰ ਰਿਹਾ ਸੀਗਾ ਕਿ ਦਿੱਲੀ ਜਦੋਂ ਬੈਠਕ ਹੁੰਦੀ ਸੀ ਤਾਂ ਉੱਥੇ ਨਰਿੰਦਰ ਤੋਮਰ ਖੇਤੀਬਾੜੀ ਮੰਤਰੀ ਆਉਂਦੇ ਸੀ, ਤਾਂ ਉਹ ਬਕਾਇਦਾ ਤੌਰ ਤੇ ਗ੍ਰਹਿ ਮੰਤਰੀ ਨੂੰ ਪੁੱਛ ਕੇ ਆਉਂਦੇ ਸੀ ਕਿ ਮੈਂ ਕੀ ਕਰ ਕੀ ਕਹਿਣਾ ਹੈ, ਕੀ ਬੋਲਣਾ ਹੈ।
ਹੂੰ। ਜੀ ਜੀ।
ਤੇ ਇੱਥੋਂ ਤੱਕ ਕਿ ਬੈਠਕ ਜਦੋਂ ਉਹਨਾਂ ਨੂੰ ਜਵਾਬ ਨਹੀਂ ਸੁੱਝਦਾ ਸੀ ਤਾਂ ਚੱਲਦੀ ਅੰਦਰ ਕਿਸਾਨਾਂ ਨਾਲ ਬੈਠਕ 'ਚੋਂ ਉੱਠ ਕੇ ਜਾ ਕੇ ਫੋਨ ਤੇ ਗੱਲ ਕਰਦੇ ਸੀ ਅਮਿਤ ਸ਼ਾਹ ਨਾਲ।
ਹੂੰ।
ਤੇ ਇਹਦਾ ਮਤਲਬ ਅਧਿਕਾਰ ਕਿਹਦੇ ਕੋਲ ਹੋਊਗਾ ਜੇ ਚੌਦਾਂ ਨੂੰ ਕੋਈ ਆ ਵੀ ਗਿਆ?
ਹੂੰ।
ਵੈਸੇ ਚੌਦਾਂ ਨੂੰ ਖੇਤੀਬਾੜੀ ਮੰਤਰੀ ਤਾਂ ਨਹੀਂ ਆ ਰਹੇ ਸ਼ਿਵਰਾਜ ਚੌਹਾਨ, ਪਤਾ ਲੱਗ ਰਿਹਾ ਕਿ ਉਸੇ ਦਿਨ ਉਹਨਾਂ ਦੇ ਮੁੰਡੇ ਦਾ ਵਿਆਹ ਹੈ।
ਹੂੰ। ਜੀ।
ਤੇ ਜੇ ਉਸੇ ਦਿਨ ਮੁੰਡੇ ਦਾ ਵਿਆਹ, ਫਿਰ ਉਹਨਾਂ ਲਈ ਮੁੰਡਾ ਪਹਿਲਾਂ, ਉਹਨਾਂ ਨੇ ਕਿਸਾਨਾਂ ਤੋਂ ਕੀ ਲੈਣਾ?
ਹੂੰ
ਅਗਲੇ ਅਗਲੇ ਕਹਿਣਗੇ ਮੰਤਰੀ ਤਾਂ ਮੈਨੂੰ ਮੋਦੀ ਨੇ ਬਣਾਇਆ, ਕਿਸਾਨਾਂ ਨੇ ਥੋੜਾ ਬਣਾਇਆ।
ਹੂੰ
ਤੇ ਇਸ ਲਈ ਉਹਨਾਂ ਲਈ ਉਹ, ਤੇ ਫਿਰ ਕੌਣ ਆਊਗਾ?
ਹੂੰ
ਆਪਾਂ ਤਾਂ ਅੱਜ ਵਿਆਹ ਦੀ ਖਬਰ ਹੈ, ਕੱਲ ਤਾਂ ਆਪਣੇ ਕੋਲ ਹੀ ਨਹੀਂ ਸੀ।
ਜੀ।
ਆਪਾਂ ਕੱਲ੍ਹ ਹੀ ਆਪਾਂ ਤਾਂ ਗੱਲ ਕਰ ਰਹੇ ਸੀਗੇ ਕਿ ਭਾਈ ਜਿੰਨਾ ਕੁ ਮੈਨੂੰ ਜਾਣਕਾਰੀ ਮਿਲੇ ਸ਼ਿਵਰਾਜ ਚੌਹਾਨ ਨਹੀਂ ਆ ਰਹੇ।
ਹੂੰ
ਸੋ ਅੱਜ ਉਹ ਗੱਲ ਪੁਖਤਾ ਹੋਊਗੀ ਕਿ ਉਹ ਤਾਂ ਭਾਈ ਮੁੰਡੇ ਦੇ ਵਿਆਹ 'ਚ ਹੋਣਗੇ।
ਜੀ।
ਸੋ ਹੁਣ ਚਾਹੇ ਰਾਜ ਮੰਤਰੀ ਆ ਜਾਵੇ ਕੋਈ, ਚਾਹੇ ਕੋਈ ਸੈਕਟਰੀ ਆ ਜਾਵੇ ਉਹਨਾਂ ਦਾ, ਚਾਹੇ ਕੋਈ ਵਿਭਾਗੀ ਅਧਿਕਾਰੀ ਆ ਜਾਣ, ਲੈ ਦੇ ਕੇ ਉਹਨਾਂ ਨੇ ਸਿਰਫ ਇੰਨਾ ਪੁੱਛਣਾ ਆ ਕੇ ਮੀਟਿੰਗ 'ਚ, ਦੱਸੋ ਜੀ ਤੁਹਾਡੇ ਮਸਲੇ ਕੀ ਨੇ, ਅਸੀਂ ਨੋਟ ਕਰਕੇ ਲੈ ਜਾਣਾ, ਫਿਰ ਮੋਦੀ ਜੀ ਨਾਲ, ਪ੍ਰਧਾਨ ਮੰਤਰੀ ਜੀ ਨਾਲ, ਖੇਤੀਬਾੜੀ ਮੰਤਰੀ ਨਾਲ ਵਿਚਾਰਾਂਗੇ।
ਹੂੰ ਹੂੰ
ਮਤਲਬ ਤੁਹਾਨੂੰ ਅਜੇ ਤੱਕ ਮਸਲੇ ਨਹੀਂ ਪਤਾ, ਗਰੰਟੀ ਹੈ ਇਹ ਸਵਾਲ ਆਏਗਾ, ਹੱਲ ਕੋਈ ਨਹੀਂ ਆਏਗਾ।
ਹੂੰ ਜੀ ਜੀ ਇੱਕ ਸਾਲ ਬਾਅਦ ਵੀ ਉਹੀ ਸਵਾਲ ਆਊਗਾ ਕਿ ਤੁਹਾਡੇ ਮਸਲੇ ਕੀ ਨੇ?
ਇੱਕ ਸਾਲ ਕੀ, ਦਿੱਲੀ ਵਾਲੇ ਕਿਸਾਨ ਅੰਦੋਲਨ 'ਚ ਤਿੰਨ ਖੇਤੀ ਕਾਨੂੰਨਾਂ ਤੋਂ ਬਿਨਾਂ ਜਿਹੜੇ ਸਵਾਲ ਉੱਭਰੇ ਸੀ, ਉਹਨਾਂ ਸਵਾਲਾਂ ਦੇ ਜਵਾਬ ਨਹੀਂ ਮਿਲੇ। ਇਹ ਤਾਂ ਫਿਰ ਇੱਕ ਸਾਲ ਵਾਲੇ ਆਪਾਂ ਹਵਾਲੇ ਨਾਲ ਗੱਲ ਕਰ ਰਹੇ, ਕਿਉਂਕਿ ਸਵਾਲ ਤਾਂ ਚਿਰਾਂ ਦਰ ਚਿਰਾਂ ਚੱਲੇ ਆ ਰਹੇ ਨੇ, ਹੈਂ, ਪੀੜ੍ਹੀ ਦਰ ਪੀੜ੍ਹੀ ਚੱਲੇ ਆ ਰਹੇ ਨੇ।
ਹੂੰ ਜੀ। ਹੂੰ
ਕਿਸਾਨੀ ਮਸਲਾ ਲਈ ਚਾਰਜੋਈ ਤਾਂ ਕਿਤੇ ਹੋਈ ਹੋ ਨਹੀਂ ਕਦੇ।
ਹੂੰ
ਸੋ ਇਸ ਲਈ ਸਵਾਲ ਤਾਂ ਚਾਹੇ ਉਹ ਕਰਜ਼ੇ ਮਾਫੀ ਵਾਲਾ ਮਸਲਾ ਹੈ, ਚਾਹੇ ਉਹ ਐਮਐਸਪੀ ਵਾਲਾ ਮਸਲਾ ਹੈ, ਹੈ ਨਾ, ਚਾਹੇ ਉਹ ਨਕਲੀ ਬੀਜ ਨਕਲੀ ਦਵਾਈਆਂ ਵਾਲਾ ਮਸਲਾ ਹੈ, ਚਾਹੇ ਕਿਸਾਨ ਖੁਦਕੁਸ਼ੀਆਂ ਵਾਲੀ ਸਥਿਤੀ ਹੈ, ਸਾਰੇ ਮਸਲਿਆਂ ਦੇ ਜਵਾਬ ਕਿੱਥੇ ਨੇ?
ਹੂੰ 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 ਹੂੰ
ਤੇ ਜੇ ਆ ਕੇ ਨਿਸ਼ਾਨਦੇਹੀ ਉਹ ਕਰਨੀ ਆ ਬਾਰ-ਬਾਰ, ਉਹ ਮਤਲਬ ਕਿ ਜ਼ਮੀਨ ਦਾ ਝਗੜਾ ਚੱਲਦਾ ਤੇ ਕਦੇ ਪਟਵਾਰੀ ਨੂੰ ਉਹ ਧਿਰ ਕਹਾ ਲੈਂਦੀ ਆ, ਕਦੇ ਦੂਜੀ ਧਿਰ ਕਹਾ ਲੈਂਦੀ ਆ, ਹਰ ਵਾਰ ਫੀਤਾ ਲੈ ਕੇ ਆ ਜਾਂਦਾ, ਇਧਰੋਂ ਮਿਲਣਾ ਉਧਰੋਂ ਮਿਲਣਾ, ਹੈ ਨਾ।
ਹੂੰ ਹੂੰ ਜੀ।
ਤੇ ਉਸੇ ਕੰਮ ਉਹੀ ਕੰਮ ਕੇਂਦਰ ਸਰਕਾਰ ਦਾ, ਹਰ ਵਾਰ ਆ ਜਾਂਦੇ ਨੇ ਕਾਪੀ ਪੈਨ ਲੈ ਕੇ ਲਿਖ ਕੇ ਲੈ ਜਾਣਗੇ ਕਿ ਦੱਸੋ ਜੀ ਕੀ ਮਸਲੇ ਆ, ਵਿਚਾਰਾਂਗੇ।
ਹੂੰ ਹੂੰ
ਸੋ ਇਹ ਲਾਰਾ ਲਾ ਰਹੇ ਨੇ, ਜਾਂ ਇੱਧਰ ਇੱਕ ਇਹੀ ਜਿੱਦ ਅੜੀ ਆ ਕਿ ਅਸੀਂ ਕੋਈ ਰਿਕਾਰਡ ਕਾਇਮ ਕਰਨਾ, ਦਿੱਲੀ ਵਾਲੇ ਅੰਦੋਲਨ ਤੋਂ ਤਰੀਕਾਂ ਟਪਾਉਣੀਆਂ ਨੇ, ਕੀ ਉਹ ਸਥਿਤੀ ਹੈ?
ਹੂੰ ਹੂੰ ਹੂੰ
ਕੀ ਇਹ ਕੋਈ ਮੁਕਾਬਲਾ, ਜਾਂ ਇਸ ਅੰਦੋਲਨ ਜਿਹੜਾ ਕਿਸਾਨੀ ਹਿੱਤਾਂ ਲਈ ਲੱਗਿਆ ਇਹਦੇ ਵਿੱਚੋਂ ਕੋਈ ਰਾਜਨੀਤਿਕ ਧਿਰ ਹਿੱਤ ਲੈ ਜੂਗੀ?
ਹੂੰ ਹੂੰ ਜੀ।
ਕਿਉਂਕਿ ਲੋਕਾਂ 'ਚ ਜਿਹੜਾ ਰੋਸਾ ਪਨਪ ਰਿਹਾ ਕਿ ਲਗਾਤਾਰ ਰਾਹ ਰੋਕ ਕੇ ਰੱਖਦੇ ਨੇ, ਇਹੀ ਸਰਕਾਰਾਂ ਦਾ ਘਰ ਕਿਉਂ ਨਹੀਂ ਘੇਰਦੇ, ਮੰਤਰੀਆਂ ਦਾ ਘਰ ਕਿਉਂ ਨਹੀਂ ਘੇਰਦੇ, ਸੜਕਾਂ ਕਿਉਂ ਘੇਰਦੇ ਨੇ, ਉਹਦੇ ਉਸ ਰੋਸੇ ਨੂੰ ਇੱਕ ਰਾਜਨੀਤਿਕ ਧਿਰ ਕੈਸ਼ ਕਰਨ ਨੂੰ ਫਿਰਦੀ ਹੈ।
ਹੂੰ ਹੂੰ
ਸੋ ਕੀ ਉਹ ਕੈਸ਼ ਕਰ ਜੂਗੀ?
ਜੀ।
ਇਹ ਕਿੰਨੇ ਸਵਾਲ ਖੜੇ ਨੇ।
ਤਾਂ ਇੱਥੇ ਸਰ ਤੁਸੀਂ ਗੱਲ ਕਰੀ ਕਿ ਕਿਸਾਨਾਂ ਦੇ ਮਸਲਿਆਂ ਦੇ ਹਲੇ ਤੱਕ ਜਵਾਬ ਨਹੀਂ ਮਿਲੇ, ਅੱਜ ਇੱਕ ਹੋਰ ਰਿਪੋਰਟ ਸਾਹਮਣੇ ਆ ਗਈ ਕਿ ਪੰਜਾਬ ਦੇ ਹਰ ਕਿਸਾਨ ਦੇ ਸਿਰ ਤੇ ਦੋ ਲੱਖ ਰੁਪਇਆ ਕਰਜ਼ਾ।
ਬਿਲਕੁਲ ਜੀ, ਇਹ ਕੇਂਦਰ ਦੇ ਵਿੱਚ ਬਕਾਇਦਾ ਤੌਰ ਤੇ ਕੇਂਦਰੀ ਰਾਜ ਮੰਤਰੀ ਰਾਮਨਾਥ ਨੇ ਲੋਕ ਸਭਾ 'ਚ ਇੱਕ ਸਵਾਲ ਦੇ ਜਵਾਬ 'ਚ ਜਾਣਕਾਰੀ ਦਿੱਤੀ ਆ ਕਿ ਦੇਸ਼ ਦੇ ਹਰ ਕਿਸਾਨ ਪਰਿਵਾਰ ਦੇ ਸਿਰ ਔਸਤਨ ਚੁਹੱਤਰ ਹਜ਼ਾਰ ਦਾ ਕਰਜ਼ਾ ਹੈ।
ਹੂੰ ਹੂੰ
ਭਾਰਤ ਦੇ ਵਿੱਚ ਜਿੰਨੇ ਸੂਬਿਆਂ ਦੇ ਅੰਦਰ ਵੱਖੋ-ਵੱਖ ਕਿਸਾਨ ਪਰਿਵਾਰ ਜਿੰਨੇ ਵੱਸਦੇ ਨੇ, ਉਹਨਾਂ ਦੀ ਐਵਰੇਜ ਚੁਹੱਤਰ ਹਜ਼ਾਰ ਤੋਂ ਵੱਧ ਹਰੇਕ ਕਿਸਾਨ ਦੇ ਸਿਰ ਤੇ ਕਰਜ਼ਾ ਖੜਾ ਹੈ।
ਜੀ।
ਜੇਕਰ ਆਪਾਂ ਪੰਜਾਬ ਦੇ ਹਵਾਲੇ ਨਾਲ ਗੱਲ ਕਰੀਏ, ਉਸੇ ਮੰਤਰੀ ਨੇ ਪੰਜਾਬ, ਹਰਿਆਣਾ, ਹਿਮਾਚਲ ਦੇ ਹਵਾਲੇ ਨਾਲ ਵੀ ਜਵਾਬ ਦਿੱਤਾ ਤੇ ਉਹਨਾਂ ਨੇ ਦੱਸਿਆ ਕਿ ਜੀ ਜੇਕਰ ਆਪਾਂ ਹਰਿਆਣੇ ਦੀ ਗੱਲ ਕਰੀਏ ਤਾਂ ਇੱਕ ਲੱਖ ਤਰਾਸੀ ਹਜ਼ਾਰ ਰੁਪਈਆ ਪ੍ਰਤੀ ਕਿਸਾਨ ਪਰਿਵਾਰ ਕਰਜ਼ਾ।
ਹੂੰ ਹੂੰ
ਸਾਡੇ ਨਾਲੋਂ ਘੱਟ ਹੈ। ਹਿਮਾਚਲ ਦੀ ਗੱਲ ਕਰੀਏ ਤਾਂ ਉੱਥੇ ਪਚਾਸੀ ਹਜ਼ਾਰ ਅੱਠ ਸੌ ਪੱਚੀ ਰੁਪਏ ਪ੍ਰਤੀ ਕਿਸਾਨ ਕਰਜ਼ਾ, ਸਾਡੇ ਨਾਲੋਂ ਕਿਤੇ ਘੱਟ ਹੈ।
ਹੂੰ
ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਤੀਹ ਹਜ਼ਾਰ ਚਾਰ ਸੌ ਪੈਂਤੀ ਰੁਪਏ ਪ੍ਰਤੀ ਕਿਸਾਨ ਕਰਜ਼ਾ।
ਹੂੰ
ਮਤਲਬ ਹਰਿਆਣੇ 'ਚ ਇੱਕ ਲੱਖ ਤਰਾਸੀ ਹਜ਼ਾਰ ਹੈ, ਹਿਮਾਚਲ 'ਚ ਪਚਾਸੀ ਹਜ਼ਾਰ ਹੈ, ਜੰਮੂ ਕਸ਼ਮੀਰ 'ਚ ਤੀਹ ਹਜ਼ਾਰ ਹੈ, ਤੇ ਸਾਡੇ ਹਰ ਕਿਸਾਨ ਪਰਿਵਾਰ ਦੇ ਸਿਰ, ਪੰਜਾਬ ਦੇ ਸਿਰ ਦੋ ਲੱਖ ਤੋਂ ਵੱਧ ਕਰਜ਼ਾ ਖੜਾ ਹੈ, ਦੋ ਲੱਖ ਤਿੰਨ ਹਜ਼ਾਰ।
ਹੂੰ ਹੂੰ ਹੂੰ
ਮਤਲਬ ਦੇਸ਼ ਦੇ ਵਿੱਚ ਦੇਸ਼ ਦੀ ਕਿਸਾਨਾਂ ਦੀ ਕਰਜ਼ੇ ਦੀ ਔਸਤ ਚੁਹੱਤਰ ਹਜ਼ਾਰ ਹੈ, ਅਸੀਂ ਉਹ ਤੋਂ ਕਿਤੇ ਵੱਧ ਹੈ, ਦੋ ਲੱਖ ਹੈ।
ਹੂੰ
ਤੇ ਬੇਸ਼ੱਕ ਅਸੀਂ ਦੇਸ਼ ਦੇ ਵਿੱਚ ਕਰਜ਼ਾ ਚੁੱਕਣ 'ਚ ਇਸ ਮਸਲੇ ਦੇ ਦੂਏ ਤੀਏ ਨੰਬਰ ਤੇ ਖੜੇ ਹਾਂ।
ਹੂੰ
ਪਹਿਲੇ ਨੰਬਰ ਤੇ ਆਂਧਰਾ ਪ੍ਰਦੇਸ਼ ਹੈ, ਦੋ ਲੱਖ ਪੰਤਾਲੀ ਹਜ਼ਾਰ ਪ੍ਰਤੀ ਕਿਸਾਨ ਪਰਿਵਾਰ, ਦੂਸਰੇ ਨੰਬਰ ਤੇ ਕੇਰਲਾ ਹੈ, ਦੋ ਲੱਖ ਬਿਆਲੀ ਹਜ਼ਾਰ ਪ੍ਰਤੀ ਕਿਸਾਨ ਪਰਿਵਾਰ, ਤੀਏ ਨੰਬਰ ਤੇ ਅਸੀਂ ਹਾਂ ਦੋ ਲੱਖ ਤਿੰਨ ਹਜ਼ਾਰ।
ਜੀ। ਹੂੰ ਹੂੰ
ਹੁਣ ਇਹ ਸਥਿਤੀ ਨੂੰ ਵੀ ਸਮਝਣ ਦੀ ਲੋੜ ਹੈ ਕਿ ਦੇਸ਼ ਦੇ ਵਿੱਚ ਐਮਐਸਪੀ ਦੇ ਲਈ ਡੱਲੇਵਾਲ ਹੋਰੀ ਮਰਨ ਵਰਤ ਤੇ ਨੇ, ਦੇਸ਼ 'ਚ ਐਮਐਸਪੀ ਮਿਲ ਨਹੀਂ ਰਹੀ, ਸਾਡੇ ਮਿਲ ਰਹੀ ਆ ਤਾਂ ਸਿਰਫ ਦੋ ਫਸਲਾਂ ਤੇ ਮਿਲ ਰਹੀ ਆ, ਪਰ ਤਾਂ ਵੀ ਕਿਹਾ ਜਾਂਦਾ ਕਿ ਦੋ ਫਸਲਾਂ ਦਾਣਾ ਦਾਣਾ ਚੱਕਿਆ ਜਾਂਦਾ ਲਗਭਗ।
ਹੂੰ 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 ਜੀ ਜੀ।
ਤੇ ਸਾਡੇ ਪਾਣੀ ਦੇ ਮਾਮਲੇ 'ਚ ਕਿਹਾ ਜਾਂਦਾ ਜੀ ਕਿ ਬਿਜਲੀ ਮਾਫ ਹੈ ਜੀ, ਮੋਟਰਾਂ ਐ ਪਾਣੀ ਕੱਢਦੀਆਂ, ਕੋਈ ਚੱਕਰ ਨਹੀਂ ਗਾ, ਹੈ ਨਾ, ਤੇ ਸਾਨੂੰ ਨਹਿਰੀ ਪਾਣੀ ਵੀ ਮਿਲਦਾ ਜੀ, ਵਾਤਾਵਰਨ ਪੱਖੋਂ ਵੀ ਅਸੀਂ ਬਾਕੀ ਕਈ ਸੂਬਿਆਂ ਨਾਲੋਂ ਚੰਗੇ ਹਾਂ, ਜ਼ਮੀਨਾਂ ਵੀ ਸਾਡੇ ਉਪਜਾਊ ਨੇ, ਹੈ ਨਾ, ਅਸੀਂ ਕੁਦਰਤੀ ਤੌਰ ਤੇ ਖਾਸ ਕਰ ਹਿਮਾਚਲ ਤੋਂ ਜੰਮੂ ਕਸ਼ਮੀਰ ਵਾਲੇ ਮਾਮਲਿਆਂ 'ਚ ਤਾਂ ਅਸੀਂ ਕਿਤੇ ਵਧੀਆ ਨੇ।
ਹੂੰ ਹੂੰ ਜੀ ਜੀ।
ਉਹਦੇ ਬਾਵਜੂਦ ਵੀ ਜੇਕਰ ਪੰਜਾਬ ਦਾ ਕਿਸਾਨ ਖੁਦਕੁਸ਼ੀ ਵੀ ਵੱਧ ਕਰ ਰਿਹਾ, ਉਹਦੇ ਬਾਵਜੂਦ ਜੇਕਰ ਪੰਜਾਬ ਦੇ ਕਿਸਾਨ ਦੇ ਸਿਰ ਕਰਜ਼ਾ ਵੀ ਵੱਧ ਹੈ, ਤਾਂ ਇਹਦੇ ਲਈ ਕੀ ਇਕੱਲੀਆਂ ਸਰਕਾਰੀ ਨੀਤੀਆਂ ਹੀ ਨੇ ਜਾਂ ਸਾਡੀਆਂ ਵੀ ਕਿਤੇ ਕੋਈ ਕੁਤਾਹੀਆਂ ਨੇ?
ਹੂੰ ਹੂੰ ਹੂੰ
ਇਹ ਦੋਏ ਪਹਿਲੂਆਂ ਨੂੰ ਪੈਰਲਲ ਤੁਹਾਨੂੰ ਵਾਚਣਾ ਪੈਣਾ।
ਹੂੰ
ਸਵਾਲ ਇਹ ਨਹੀਂਗਾ ਕਈ ਕਈ ਨਾ ਕਾਰਪੋਰੇਟ ਘਰਾਣੇ ਜਾਂ ਸ਼ਹਿਰੀ ਧਿਰਾਂ ਸਵਾਲ ਖੜੇ ਕਰਦੀਆਂ, ਲਓ ਜੀ ਇਹ ਵੱਡੇ ਵਿਆਹ ਕਰਦੇ ਨੇ, ਵੱਡੀਆਂ ਗੱਡੀਆਂ ਲੈਂਦੇ ਨੇ।
ਜੀ
ਦਿਲ ਹਰੇਕ ਦਾ ਕਰਦਾ ਚੰਗੀ ਜ਼ਿੰਦਗੀ ਜੀਣ ਦਾ, ਉਹ ਕਿਸਾਨਾਂ ਦਾ ਵੀ ਹੱਕ ਓਨਾ ਹੀ ਹੈ, ਹੈਨਾ, ਇਹ ਉਸ ਮਸਲੇ ਤੇ ਨਹੀਂ, ਪਰ ਪਹਿਲੂ ਇਹ ਹੈ ਕਿ ਕਿਸਾਨੀ ਮਸਲਿਆਂ ਨੂੰ ਜਦੋਂ ਆਪਾਂ ਧਿਆਨ 'ਚ ਰੱਖ ਕੇ ਦੇਖਦੇ ਹਾਂ, ਹੈਨਾ, ਤਦ ਇਹ ਸਥਿਤੀ 'ਚ ਕਿਵੇਂ ਆਏ?
ਜੀ ਜੀ। ਹੂੰ ਹੂੰ
ਕੀ ਇਹਦੇ ਪਿੱਛੇ ਬੈਂਕਾਂ ਦੀ ਖੇਡ ਹੈ ਜਿਹੜੇ ਤੁਹਾਡੇ ਘਰੇ ਆ ਕੇ ਤੁਹਾਡੇ ਡਰਾਇੰਗ ਰੂਮ 'ਚ ਬੈਠ ਕੇ ਹੀ ਤੁਹਾਨੂੰ ਸਬਜ਼ ਬਾਗ ਦਿਖਾ ਕੇ ਕਰਜ਼ੇ ਦੇ ਜਾਂਦੇ ਨੇ?
ਹੂੰ ਜੀ।
ਪਿੰਡਾਂ ਸ਼ਹਿਰਾਂ 'ਚ ਖੁੱਲੇ ਹੋਏ ਪ੍ਰਾਈਵੇਟ ਬੈਂਕ ਕੀ ਇਸ ਜਾਲ 'ਚ ਫਸਾ ਰਹੇ ਨੇ? ਟਰੈਕਟਰ ਦੀ ਚਾਬੀ ਫੜਾ ਕੇ, ਫੋਟੋ ਖਿੱਚ ਕੇ ਤੁਹਾਨੂੰ ਫੜਾ ਕੇ ਕਹਿੰਦੇ ਲੈ ਲਓ ਟਰੈਕਟਰ, ਅਸੀਂ ਹਿਸਾਬ ਹੀ ਨਹੀਂ ਰੱਖਦੇ ਕਿ ਕੀ ਇੱਕ ਕਿੱਲਾ, ਦੋ ਕਿੱਲਾ, ਤਿੰਨ ਕਿੱਲੇ ਤੱਕ ਸਾਨੂੰ ਲੋੜ ਹੈ ਜਾਂ ਨਹੀਂ ਹੈ। ਸੋ ਇਹ ਸਾਰੇ ਪ੍ਰਕਿਰਿਆਵਾਂ ਵੀ ਆਪਾਂ ਕਿਸਾਨੀ ਨੂੰ ਕੇਂਦਰ 'ਚ ਰੱਖ ਕੇ ਦੇਖੀਏ ਤਾਂ ਸਰਕਾਰਾਂ ਦੀਆਂ ਬਦਨੀਤੀਆਂ, ਸਰਕਾਰਾਂ ਦੇ ਲਾਰੇ ਤੇ ਧੋਖੇ ਤੇ ਨਕਲੀ ਬੀਜ, ਨਕਲੀ ਦਵਾਈਆਂ, ਕਾਰਪੋਰੇਟ ਘਰਾਣਿਆਂ ਦੇ ਕਬਜ਼ੇ ਸਾਰੀ ਪ੍ਰਕਿਰਿਆ ਤੇ, ਤੇ ਉਸ ਦੇ ਬਾਵਜੂਦ ਸਾਡੇ ਕੁਝ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਨਾਲ, ਬੈਂਕਾਂ ਦੇ ਹਵਾਲੇ ਨਾਲ ਚਾਲਾਂ ਤੇ ਕੁਝ ਆਪਣੇ ਪੱਧਰ ਤੇ ਕੀਤੀਆਂ ਦਿਖਾਵੇ ਦੀਆਂ ਗਲਤੀਆਂ।
ਜੀ। ਹੂੰ ਹੂੰ
ਸੋ ਇਹ ਸਾਰਾ ਕੁਝ ਮਿਲਾ ਕੇ ਪੰਜਾਬ ਅੱਜ ਇਸ ਸਥਿਤੀ 'ਚ ਖੜਾ ਕਿ ਜਿਹੜਾ ਪੰਜਾਬ ਦੇਸ਼ ਦਾ ਢਿੱਡ ਭਰਦਾ ਹੈ, ਜਿਹੜਾ ਦੇਸ਼ ਦੇ ਭੜੋਲੇ ਭਰਦਾ ਹੈ, ਜਿਹਦੇ ਨਾਂ ਤੇ ਮੋਦੀ ਜੀ ਵੋਟਾਂ ਇਕੱਠੀਆਂ ਕਰਦੇ ਨੇ ਸਸਤਾ ਅਨਾਜ ਵੇਚਣ ਦੇ ਹਵਾਲੇ ਨਾਲ, ਹੈ ਨਾ, ਜਾਂ ਸਸਤਾ ਅਨਾਜ ਵੰਡਣ ਦੇ ਹਵਾਲੇ ਨਾਲ, ਉਸ ਦੇਸ਼ ਦੇ ਵਿੱਚ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਕਰਜ਼ਈ ਹੈ।
ਹੂੰ ਹੂੰ।
ਇਹ ਫਿਕਰਮੰਦੀ ਵਾਲੀ ਰਿਪੋਰਟ ਹੈ।
ਤਾਂ ਸਰ ਇੱਥੇ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਤਬਦੀਲੀ ਨੂੰ ਲੈ ਕੇ ਖਬਰਾਂ ਆਈਆਂ ਨੇ, ਉਸ ਦੇ ਵਿੱਚ ਕੀ ਸੱਚਾਈ ਹੈ?
ਬਿਲਕੁਲ ਜੀ, ਮੁੱਖ ਮੰਤਰੀ ਸਾਹਿਬ ਦਾ ਤਬਾਦਲਾ ਹੋ ਸਕਦਾ ਹੈ।
ਮੁੱਖ ਮੰਤਰੀ ਭਗਵੰਤ ਮਾਨ ਦਾ ਰਿਹਾਇਸ਼ੀ ਤਬਾਦਲਾ ਚੰਡੀਗੜ੍ਹ ਤੋਂ ਜਲੰਧਰ ਪੱਕਾ ਹੋਣ ਜਾ ਰਿਹਾ।
ਹੂੰ
ਕਹਿੰਦੇ
ਹੂੰ
ਜਲੰਧਰ ਦੇ ਵਿੱਚ ਇੱਕ ਇੱਕ ਸੌ ਸਤਾਰਾਂ ਸਾਲ ਪੁਰਾਣਾ ਘਰ, ਉਹ ਪੁਰਾਣਾ ਮਕਾਨ ਹੈ ਜਿਹੜਾ, ਉਹ ਮਤਲਬ ਕਿ ਵਿਰਾਸਤੀ ਤੁਸੀਂ ਥਾਂ ਕਹਿ ਸਕਦੇ ਹੋ। ਉੱਥੇ ਦੀ ਜਲੰਧਰ ਦੀ ਜਿਹੜੀ ਬਾਰਾਂਦਰੀ ਹੈ, ਉਹਦੇ ਵਿੱਚ ਇੱਕ ਸੌ ਸਤੱਤਰ ਸਾਲ ਪੁਰਾਣਾ ਮਕਾਨ ਹੈ ਤੇ ਇਹਦੇ ਵਿੱਚ ਕਰੀਬ ਕਰੀਬ ਇੱਕ ਸੌ ਚਾਲੀ ਤੋਂ ਵੱਧ ਕਮਿਸ਼ਨਰ ਰਹਿ ਚੁੱਕੇ ਨੇ ਤੇ ਐਨ ਉਹਦੇ ਨਾਲ ਜਿਮਖਾਨਾ ਲੱਗਦਾ, ਸ਼ਹਿਰ ਦੇ ਵਿਚਾਲੇ ਹੈ ਤੇ ਕਾਫੀ ਕਿਲੋਮੀਟਰਾਂ ਦੇ ਹਿਸਾਬ ਨਾਲ ਫੈਲਿਆ ਤੇ ਅੰਦਰ ਹੁਣ ਬਕਾਇਦਾ ਨਵੇਂ ਸੋਫੇ ਆ ਰਹੇ ਨੇ, ਐ ਨਵੇਂ ਬਾਥਰੂਮ ਤਿਆਰ ਹੋ ਰਹੇ ਨੇ, ਨਵੀਂ ਮੇਨਟੇਨੈਂਸ ਹੋ ਰਹੀ ਹੈ ਹੈ ਨਾ।
ਜੀ ਜੀ ਹੂੰ ਹੂੰ
ਇਹਦੇ ਨਾਲ ਨਾਲ ਮਤਲਬ ਕਿ ਉੱਥੇ ਬਕਾਇਦਾ ਤੌਰ ਤੇ ਆ ਖੇਲਾਂ ਵਾਲਾ, ਬੈਡਮਿੰਟਨ ਵਾਲਾ ਵੀ, ਵਾਲੀਬਾਲ ਵਾਲਾ ਵੀ ਉਹ ਕੋਰਟ ਤਿਆਰ ਹੋ ਰਹੇ ਨੇ, ਉਹ ਜਾਲ ਜੂਲ ਲੱਗ ਗਿਆ ਸਾਰਾ ਕੁਝ।
ਹੂੰ ਹੂੰ
ਸੋ ਉਹਦੀ ਪੂਰੀ ਰੈਨੋਵੇਸ਼ਨ ਹੋ ਰਹੀ ਹੈ। ਵੈਸੇ ਜਲੰਧਰ 'ਚ ਜਦੋਂ ਜਿਮਨੀ ਚੋਣ ਸੀ ਤਦ ਮੁੱਖ ਮੰਤਰੀ ਸਾਹਿਬ ਨੇ ਉੱਥੇ ਇੱਕ ਕਿਰਾਏ ਦਾ ਘਰ ਲਿਆ ਸੀ ਤੇ ਉਸ ਸਮੇਂ ਉਹਨਾਂ ਨੇ ਦੁਆਬੇ ਵਾਲਿਆਂ ਨਾਲ ਵਾਅਦਾ ਕੀਤਾ ਸੀ ਕਿ ਹਫ਼ਤੇ 'ਚ ਦੋ ਜਾਂ ਤਿੰਨ ਦਿਨ ਮੈਂ ਜਲੰਧਰ ਹੀ ਰਿਹਾ ਕਰੂੰਗਾ।
ਹੂੰ ਹੂੰ
ਹੁਣ ਉਸ ਹਵਾਲੇ ਨਾਲ ਕਿਹਾ ਜਾ ਰਿਹਾ ਕਿ ਕਮਿਸ਼ਨਰ ਤੋਂ ਜਦੋਂ ਘਰ ਖਾਲੀ ਹੋਇਆ ਤੇ ਕਿਰਾਏ ਦੀ ਘਰ ਦੀ ਬਜਾਏ ਸਰਕਾਰੀ ਜਦੋਂ ਇੱਕ ਵਿਭਾਗ ਦਾ ਘਰ ਪਿਆ ਤਾਂ ਉੱਥੇ ਮੁੱਖ ਮੰਤਰੀ ਸਾਹਿਬ ਤਬਦੀਲ ਹੋਣਾ ਚਾਹੁੰਦੇ ਨੇ, ਤਾਂ ਉਹ ਵੀ ਵਿਰਾਸਤੀ ਘਰ।
ਹੂੰ
ਹੁਣ ਕੁਝ ਤਰ੍ਹਾਂ ਦਾ ਵੀ ਸਵਾਲ ਖੜਾ ਕਰ ਰਹੀਆਂ ਕਿ ਕਹਿਣ ਨੂੰ ਮੁੱਖ ਮੰਤਰੀ ਲਈ ਤਿਆਰ ਹੋ ਰਿਹਾ, ਕੇਜਰੀਵਾਲ ਇੱਥੇ ਆ ਕੇ ਰਿਹਾ ਕਰੂਗਾ ਜਦੋਂ ਪੰਜਾਬ ਆਉਣਾ।
ਹੂੰ
ਕੁਝ ਤਰ੍ਹਾਂ ਇਹ ਵੀ ਕਹਿ ਰਹੀਆਂ ਕਿ ਜੀ ਐ ਨਾ ਹੋਵੇ ਕਿਤੇ ਦਿੱਲੀ ਤੋਂ ਬਾਅਦ ਇੱਕ ਹੋਰ ਸ਼ੀਸ਼ ਮਹਿਲ ਤਿਆਰ ਹੋ ਜਾਵੇ ਪੰਜਾਬ 'ਚ।
ਹੂੰ
ਕੁਝ ਤਰ੍ਹਾਂ ਇਹ ਵੀ ਸਵਾਲ ਖੜੇ ਕਰ ਰਹੀਆਂ ਕਿ ਪੰਜਾਬ ਦੇ ਖਜ਼ਾਨੇ ਦੀ ਦੁਰਵਰਤੋਂ ਹੈ।
ਹੂੰ
ਦੂਸਰੇ ਪਾਸੇ ਕਹਿੰਦੇ ਕਿ ਇਹ ਜੀ ਮੁੱਖ ਮੰਤਰੀ ਦਾ ਪਹਿਲਾਂ ਚੰਡੀਗੜ੍ਹ 'ਚ ਇੱਕ ਘਰ ਰਿਹਾਇਸ਼ੀ ਹੈਗਾ, ਚਾਰ ਕੋਠੀਆਂ ਹੋਰ ਉਹਨਾਂ ਦੇ ਨਾਂ ਤੇ ਅਲਾਟ ਹੈਗੀਆਂ, ਇੱਕ ਸੰਗਰੂਰ 'ਚ ਕੋਠੀ ਹੈ, ਇੱਕ ਪਿੰਡ ਹੈਗਾ ਘਰ ਤੇ ਹੁਣ ਇੱਕ ਨਵਾਂ ਘਰ ਹੋਰ।
ਹੂੰ ਹੂੰ
ਸੋ ਇਹ ਕਹਿੰਦੇ ਜੀ ਬੋਝ ਵਧਾਇਆ ਜਾ ਰਿਹਾ, ਪਰ ਇਹ ਘਰ ਤਿਆਰ ਹੋ ਰਿਹਾ ਜੀ ਤੇ ਇਸ ਘਰ 'ਚ ਮੁੱਖ ਮੰਤਰੀ ਭਗਵੰਤ ਮਾਨ ਸ਼ਿਫਟ ਹੋ ਸਕਦੇ ਨੇ।
ਹੂੰ ਹੂੰ
ਪਰ ਤੁਹਾਡਾ ਸਵਾਲ ਦੋਹਰੇ ਅਰਥਾਂ ਵਾਲਾ ਸੀਗਾ ਕਿ ਜੀ ਕੀ ਮੁੱਖ ਮੰਤਰੀ ਦਾ ਤਬਾਦਲਾ ਹੋ ਰਿਹਾ?
ਹੂੰ ਜੀ
ਇਹ ਤਬਾਦਲਾ ਜੇ ਮਕਾਨ ਦੇ ਪੱਧਰ ਨਾਲ ਹੈ ਤੇ ਦੂਸਰੇ ਤਬਾਦਲੇ ਦੀ ਵੀ ਤਲਵਾਰ ਅਜੇ ਲਟਕ ਰਹੀ ਹੈ ਮੁੱਖ ਮੰਤਰੀ ਸਾਹਿਬ ਤੇ।
ਹੂੰ ਹੂੰ
ਉਹ ਤਲਵਾਰ ਕੱਲ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਆਪਾਂ ਗੱਲ ਕਰ ਰਹੇ ਸੀਗੇ ਕਿ ਮੁੱਖ ਮੰਤਰੀ ਸਾਹਿਬ ਆਪਣੇ ਰੋਹ 'ਚ ਨਹੀਂ ਹੈਗੇ, ਆਪਣੇ ਰੰਗ 'ਚ ਨਹੀਂ ਹੈਗੇ,
ਜੀ ਜੀ ਜੀ
ਤੇ ਉਸ ਸਮੇਂ ਉਹਨਾਂ ਦੇ ਨਾਲ ਖੜੇ ਦੋ ਲੀਡਰਾਂ ਦੇ ਚਿਹਰੇ ਮੋਹਰੇ ਬੋਡੀ ਲੈਂਗੁਏਜ ਵੀ ਉਤਰੀ ਉਤਰੀ ਸੀ, ਉਹ ਵੀ ਫਿਕਰਮੰਦੀ ਸੀ ਕਿ ਕੁਝ ਗੱਲ ਤਾਂ ਬਣੀ ਨਹੀਂ ਜਿਹੜੀ ਬਣਾਉਣ ਆਏ ਸੀ, ਹਰਪਾਲ ਚੀਮਾ ਤੇ ਅਮਨ ਅਰੋੜਾ ਦੇ ਹਵਾਲੇ ਨਾਲ ਜੇਕਰ ਸਮਝੀਏ।
ਹੂੰ
ਤੇ ਇੱਧਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸੀਗਾ ਕਿ ਅੱਜ ਚਾਹੇ ਵਕਤ ਟਲ ਗਿਆ, ਪਰ ਹੋ ਸਕਦਾ ਕਿਉਂਕਿ ਜਦੋਂ ਕੱਲ ਬੈਠਕ ਹੋਈ ਸੀ, ਇੱਕ ਬੈਠਕ ਅੱਠ ਮਿੰਟ ਦੀ ਸਮੁੱਚੀ ਲੀਡਰਸ਼ਿਪ ਨਾਲ ਹੁੰਦੀ ਹੈ, ਜਿਹ 'ਚ ਆਮ ਆਦਮੀ ਪਾਰਟੀ ਦੇ ਮੰਤਰੀ ਵੀ, ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਵੀ ਉਹ ਸੀਗੇ।
ਜੀ ਜੀ ਹੂੰ ਹੂੰ
ਉਸ ਤੋਂ ਬਾਅਦ ਇੱਕ ਬੈਠਕ ਉੱਥੇ ਪੰਜ ਕੁ ਮਿੰਟ ਦੀ ਮੰਤਰੀਆਂ ਨਾਲ ਹੁੰਦੀ ਹੈ, ਕੱਲੇ ਪੰਜਾਬ ਦੇ ਕੈਬਨਿਟ ਮੰਤਰੀਆਂ ਨਾਲ ਕੇਜਰੀਵਾਲ ਦੀ ਬੈਠਕ ਹੁੰਦੀ ਹੈ ਪੰਜ ਕੁ ਮਿੰਟ ਦੀ ਉਹ।
ਹੂੰ ਹੂੰ
ਦੋਵਾਂ ਬੈਠਕਾਂ ਦੇ ਵਿੱਚ, ਆਮ ਬੈਠਕ ਦੇ ਵਿੱਚ ਵੀ ਤੇ ਮੰਤਰੀਆਂ ਦੀ ਬੈਠਕ 'ਚ ਵੀ, ਕੇਜਰੀਵਾਲ ਦੀਆਂ ਦੋ ਗੱਲਾਂ ਗੌਰ ਕਰਨ ਵਾਲੀਆਂ ਸੀ। ਉਹਨਾਂ ਨੇ ਕਿਹਾ, ਫਿਕਰ ਨਾ ਕਰੋ, ਹਾਰ ਕੋਈ ਆਖਰੀ ਨਹੀਂ ਹੁੰਦੀ, ਪੰਜਾਬ ਦੀ ਤਿਆਰੀ ਰੱਖੋ, ਮੇਰਾ ਹੁਣ ਸਾਰਾ ਧਿਆਨ ਪੰਜਾਬ ਤੇ ਹੈ, ਮੇਰਾ ਹੁਣ ਸਾਰਾ ਧਿਆਨ ਪੰਜਾਬ ਤੇ ਹੈ। ਦੂਸਰਾ, ਐਮਐਲਏਆਂ ਨੂੰ ਇਹ ਕਹਿਣਾ ਕਿ ਤੁਸੀਂ ਆਪਣੇ ਹਲਕੇ 'ਚ ਕੋਈ ਕੰਮ ਕਰਨਾ ਹੈ, ਕੋਈ ਯੋਜਨਾ ਬਣਾਉਣੀ ਹੈ, ਕੋਈ ਪ੍ਰੋਜੈਕਟ ਲਾਉਣਾ ਹੈ, ਹੈ ਕਿਸੇ ਤਰ੍ਹਾਂ ਰਾਜਨੀਤਿਕ ਤੌਰ ਤੇ ਅੱਗੇ ਵਧਣਾ, ਤਾਂ ਮੈਨੂੰ ਦੱਸਿਓ। ਇਹਦੇ ਨਾਲ ਨਾਲ ਮੰਤਰੀਆਂ ਦੀ ਪੰਜ ਮਿੰਟ ਦੀ ਬੈਠਕ 'ਚ ਇਹ ਕਹਿਣਾ ਕਿ ਤੁਹਾਨੂੰ ਵਿਭਾਗੀ ਕੋਈ ਮਸਲਾ ਆਉਂਦਾ ਹੈ, ਕੋਈ ਫਾਈਲ ਪਾਸ ਕਰਾਉਣ 'ਚ ਮੁਸ਼ਕਲ ਆਉਂਦੀ ਹੈ, ਕੋਈ ਅਫਸਰ ਤੰਗ ਕਰਦਾ, ਮੈਨੂੰ ਦੱਸਿਓ।
ਹੂੰ।
ਕੇਜਰੀਵਾਲ ਜੀ ਨੇ ਕਿਉਂ ਨਹੀਂ ਕਿਹਾ ਕਿ ਆਪਣੇ ਮੁੱਖ ਮੰਤਰੀ ਨੂੰ ਦੱਸਿਓ, ਆਪਣੇ ਪਾਰਟੀ ਪ੍ਰਧਾਨ ਨੂੰ ਦੱਸਿਓ, ਮੈਨੂੰ ਦੱਸਿਓ, ਤੇ ਮੇਰਾ ਸਾਰਾ ਨਜ਼ਰ ਹੁਣ ਪੰਜਾਬ ਤੇ? ਇਹਦੇ ਕੀ ਮਾਇਨੇ ਨੇ ਜੀ? ਇਹਦਾ ਮਤਲਬ ਕੇਜਰੀਵਾਲ ਜੀ ਪੂਰਾ ਪੰਜਾਬ ਕੰਟਰੋਲ ਕਰਨ ਜਾ ਰਹੇ ਨੇ। ਉਹ ਪੰਜ ਮਿੰਟ ਦੀ ਬੈਠਕ ਤੋਂ ਬਾਅਦ ਅੱਠ ਮਿੰਟ ਦੀ ਆਮ ਬੈਠਕ, ਪੰਜ ਮਿੰਟ ਦੀ ਮੰਤਰੀਆਂ ਨਾਲ ਬੈਠਕ, ਉਸ ਤੋਂ ਬਾਅਦ ਦੋ ਢਾਈ ਮਿੰਟ ਦੀ ਬੈਠਕ ਮੁੱਖ ਮੰਤਰੀ ਭਗਵੰਤ ਮਾਨ ਨਾਲ ਹੁੰਦੀ ਹੈ, ਤੇ ਜਿਹਦੇ ਵਿੱਚ ਕਿਹਾ ਇਹ ਜਾਂਦਾ ਕਿ ਦੋ ਢਾਈ ਮਿੰਟ ਦੀ ਬੈਠਕ ਸਿਰਫ ਇੰਨਾ ਹੀ ਦੱਸਿਆ ਸੀ ਕਿ ਤੁਸੀਂ ਮੀਡੀਆ 'ਚ ਜਾ ਕੇ ਕੀ ਬੋਲਣਾ। ਇਸ ਲਈ ਦੂਏ ਦੇ ਬੋਲ ਲੈ ਕੇ ਆ ਕੇ ਬੋਲਣਾ ਕਈ ਵਾਰ ਔਖਾ ਹੁੰਦਾ। ਇਸ ਲਈ ਮੁੱਖ ਮੰਤਰੀ ਸਾਹਿਬ ਆਪਣੇ ਸ਼ਬਦ ਲੱਭ ਰਹੇ ਸੀਗੇ ਕਿ ਮੈਂ ਕਿਹੜੇ ਸ਼ਬਦ ਇਕੱਠੇ ਕਰਕੇ ਬੋਲਾਂ, ਇਸ ਲਈ ਉਹਨਾਂ ਦੀ ਜ਼ੁਬਾਨ ਥਰਥਰਾਈ ਸੀ। ਜਾਂ ਦੋ ਮਿੰਟ ਦੀ ਬੈਠਕ 'ਚ ਉਹਨਾਂ ਨੂੰ ਕੇਜਰੀਵਾਲ ਨੇ ਇਸ਼ਾਰਾ ਦਿੱਤਾ। ਕਿਉਂ? ਉਸ ਸਮੇਂ ਤੱਕ ਅਮਨ ਅਰੋੜਾ ਦਾ ਚਿਹਰਾ ਉਤਰਿਆ ਸੀ, ਤਾਂ ਬਾਅਦ ਚੋਂ ਕੀ ਦਿੱਲੀ ਤੋਂ ਪਰਤਦਿਆਂ ਉਹਨਾਂ ਦਾ ਚਿਹਰਾ ਖਿੜ ਗਿਆ?
ਹੂੰ।
ਇਸ ਸਾਰੀਆਂ ਬੈਠਕਾਂ ਤੋਂ ਬਾਅਦ, ਪ੍ਰੈਸ ਕਾਨਫਰੰਸ ਤੋਂ ਬਾਅਦ, ਕੱਲ ਦੇਰ ਸ਼ਾਮ ਕੁਲਤਾਰ ਸਿੰਘ ਸੰਧਵਾਂ ਵੀ ਕੇਜਰੀਵਾਲ ਨਾਲ ਬੈਠਕ ਕਰਦੇ ਨੇ, ਤੇ ਉਸ ਤੋਂ ਬਾਅਦ ਇਹ ਬੈਠਕਾਂ ਜਿਹੜੀਆਂ ਅੱਠ ਅੱਠ ਮਿੰਟ, ਪੰਜ ਪੰਜ ਮਿੰਟ, ਢਾਈ ਢਾਈ ਮਿੰਟ ਦੀਆਂ ਸੀ, ਉਸ ਤੋਂ ਬਾਅਦ ਇੱਕ ਲੰਬੀ ਚੌੜੀ ਬੈਠਕ ਕੱਲੇ ਅਮਨ ਅਰੋੜੇ ਨਾਲ ਵੀ ਕੇਜਰੀਵਾਲ ਨੇ ਕੀਤੀ ਹੈ।
ਹੂੰ।
ਇਸ ਲਈ ਇੱਕ ਪਾਸੇ ਮਕਾਨ ਦੇ ਤਬਾਦਲੇ ਦੀ ਗੱਲ ਹੈ, ਦੂਏ ਪਾਸੇ ਮੁੱਖ ਮੰਤਰੀ ਦੇ ਅਹੁਦੇ ਦੇ ਤਬਾਦਲੇ ਦਾ ਫਿਕਰ ਵੀ ਅਜੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਘਰ ਖੜਾ ਹੈ। ਸੋ ਇਸ ਲਈ ਇਸ ਨੂੰ ਤੁਸੀਂ ਅਣਗੌਲਿਆ ਨਹੀਂ ਕਰ ਸਕਦੇ, ਕੁਝ ਵੀ ਸੰਭਵ ਹੈ ਰਾਜਨੀਤੀ 'ਚ। ਵੈਸੇ ਇਹ ਫਿਕਰ ਤਾਂ ਦਿੱਲੀ ਦੇ ਵਿੱਚ ਨਾ ਭਾਜਪਾ ਵਾਲਿਆਂ ਨੂੰ ਵੀ ਬਹੁਤ ਹੈ ਕਿ ਦਿੱਲੀ 'ਚ ਸਰਕਾਰ ਤਾਂ ਅਸੀਂ ਬਣਾ ਲਈ, ਪਰ ਮੁੱਖ ਮੰਤਰੀ ਕੌਣ ਹੋਊਗਾ ਜੇ ਉੱਥੇ ਵੀ ਨਹੀਂ ਪਤਾ। ਕੁਝ ਕਹਿੰਦੇ ਵੀ ਪ੍ਰਵੇਸ਼ ਵਰਮਾ ਬਣ ਜੂ, ਜਿਹੜਾ ਜਿਹਨੇ ਪੰਜਾਬ ਬਾਰੇ, ਪੰਜਾਬੀਆਂ ਬਾਰੇ ਬਹੁਤ ਮੰਦਭਾਗੀ ਗੱਲ ਕੀਤੀ ਸੀ। ਹੋਣਾ ਤਾਂ ਉਹਦੇ ਉੱਪਰ ਪਰਚਾ ਚਾਹੀਦਾ ਸੀ, ਪਰ ਉਹ ਵੀ ਮੁੱਖ ਮੰਤਰੀ ਦੀ ਦੌੜ 'ਚ ਹੈ ਕਿਉਂਕਿ ਉਹਨੇ ਕੇਜਰੀਵਾਲ ਨੂੰ ਹਰਾਇਆ। ਤੇ ਉਧਰ ਕਹਿੰਦੇ ਜੀ ਮੋਦੀ ਜੀ ਦੀ ਨਜ਼ਰ ਪੰਜਾਬ ਤੇ ਹੈ, ਇਸ ਲਈ ਪੰਜਾਬ ਹਵਾਲੇ ਨਾਲ, ਪੰਜਾਬੀਆਂ ਦੇ ਹਵਾਲੇ ਨਾਲ, ਸਿੱਖਾਂ ਦੇ ਹਵਾਲੇ ਨਾਲ ਕਹਿੰਦੇ ਜੀ ਉਹ ਮਨਜਿੰਦਰ ਸਰਸਾ ਨੂੰ ਬਣਾ ਕੇ ਖੁਸ਼ ਕਰ ਵੀ ਸਕਦੇ ਨੇ। ਮਨਜਿੰਦਰ ਸਰਸਾ ਵੀ ਸੋਚਦੇ ਨੇ ਕਿ ਮੇਰੇ ਤੇ ਵੀ ਗਣੂਆ ਪੈ ਸਕਦਾ। ਪਰ ਸਮੁੱਚੀ ਬੀਜੇਪੀ ਦੀ ਲੀਡਰਸ਼ਿਪ ਇਸ ਲਈ ਵੀ ਚੁੱਪ ਹੈ ਕਿ ਪਤਾ ਨਹੀਂ ਕਿਸੇ ਨੂੰ ਬਾਹਰੋਂ, ਕਿਸੇ ਸੰਸਦ ਮੈਂਬਰ ਨੂੰ, ਕਿਸੇ ਕੇਂਦਰੀ ਮੰਤਰੀ ਨੂੰ, ਕਿਸੇ ਰਾਜ ਸਭਾ ਮੈਂਬਰ ਨੂੰ ਜਾਂ ਕਿਸੇ ਹੋਰ ਵਰਕਰ ਨੂੰ ਚੱਕ ਕੇ ਮੋਦੀ ਜੀ ਬਣਾ ਦੇਣ, ਕਿਉਂਕਿ ਮੋਦੀ ਜੀ ਦਾ ਪਤਾ ਨਹੀਂਗਾ, ਪੁਰਾਣਾ ਇਤਿਹਾਸ ਹੈ।
ਤੁਸੀਂ ਇਹ ਦੇਖੋ ਕਿ ਗੁਜਰਾਤ ਦੇ ਵਿੱਚ ਭੁਪਿੰਦਰ ਭਾਈ ਪਟੇਲ ਨੂੰ ਜਦੋਂ ਕੱਢ ਕੇ ਲਿਆ ਕੇ ਬਣਾਇਆ ਤਾਂ ਕਿਸੇ ਨੂੰ ਨਹੀਂ ਪਤਾ ਸੀ ਹੈ।
ਹੂੰ
ਇਸੇ ਤਰ੍ਹਾਂ ਰਾਜਸਥਾਨ 'ਚ ਜਦੋਂ ਭਜਨ ਲਾਲ ਸ਼ਰਮਾ ਨੂੰ ਹੁਣ ਬਣਾਇਆ ਤਾਂ ਕਿਸੇ ਨੂੰ ਨਹੀਂ ਪਤਾ ਸੀ।
ਹੂੰ
ਹਰਿਆਣਾ 'ਚ ਜਦੋਂ ਮਨੋਹਰ ਲਾਲ ਖੱਟਰ ਨੂੰ ਬਣਾਇਆ ਤੇ ਹੁਣ ਫਿਰ ਨਾਇਬ ਸੈਣੀ ਨੂੰ ਬਣਾਇਆ ਤਾਂ ਕਿਸੇ ਨੂੰ ਨਹੀਂ ਪਤਾ ਸੀ।
ਹੂੰ ਹੂੰ
ਇਸ ਲਈ ਮੋਦੀ ਜੀ ਫਿਲਹਾਲ ਵਿਦੇਸ਼ ਦੌਰੇ ਤੇ ਨੇ, ਅਮਰੀਕਾ ਦੌਰੇ ਤੋਂ ਪਰਤਣ ਤੋਂ ਬਾਅਦ ਉਹ ਫੈਸਲਾ ਕਰਨਗੇ ਕਿ ਕਿਹਦੇ ਸਿਰ ਤੇ ਤਾਜ ਸਜਾਉਣਾ।
ਹੂੰ ਹੂੰ
ਇਸ ਲਈ ਭਾਜਪਾ ਵਾਲੇ ਵੀ ਉੱਥੇ ਚੁੱਪ ਨੇ ਕਿ ਪਤਾ ਨਹੀਂ ਕਿਹਦਾ ਨਾਂ ਜਾਵੇ, ਇਸ ਲਈ ਕੁਝ ਨਾ ਬੋਲੋ। ਸੋ ਇਹ ਮੁੱਖ ਮੰਤਰੀਆਂ ਦਾ ਮਸਲਾ ਇੱਕ ਬਣਨ ਦਾ, ਇੱਕ ਪਾਸੇ ਤਬਾਦਲੇ ਦਾ ਮਸਲਾ ਅਜੇ ਖੜਾ ਜਨਾਬ, ਦਿੱਲੀ ਤੋਂ ਲੈ ਕੇ ਪੰਜਾਬ ਤੱਕ।
ਹੂੰ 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 ਤਾਂ ਸਰ, ਮੁੱਖ ਮੰਤਰੀ ਦੇ ਤਬਾਦਲੇ ਨੂੰ ਲੈ ਕੇ ਤੁਸੀਂ ਦੋ ਤਰੀਕੇ ਦੀਆਂ ਗੱਲਾਂ ਕਰੀਆਂ, ਇੱਕ ਮਕਾਨ ਦਾ ਤਬਾਦਲਾ ਤੇ ਦੂਜਾ ਅਹੁਦੇ ਦਾ ਤਬਾਦਲਾ। ਜਿਹੜਾ ਮਕਾਨ ਦਾ ਤਬਾਦਲਾ ਕਿਹਾ ਹੋ ਰਿਹਾ, ਉਸ ਦੇ ਵਿੱਚ ਤੁਸੀਂ ਗੱਲ ਕਰੀ ਕਿ ਜਲੰਧਰ ਦੇ ਵਿੱਚ ਰੈਨੋਵੇਸ਼ਨ ਹੋ ਰਹੀ ਹੈ, ਉੱਥੇ ਸੋਫੇ ਆ ਰਹੇ ਨੇ, ਬੈਡਮਿੰਟਨ ਦਾ ਗਰਾਊਂਡ ਤਿਆਰ ਹੋ ਰਿਹਾ, ਜਿੰਮ ਤਿਆਰ ਹੋ ਰਿਹਾ। ਕੀ ਲੱਗਦਾ ਆਮ ਘਰਾਂ ਦੇ ਧੀਆਂ ਪੁੱਤ ਘਰਾਂ ਦੇ ਵਿੱਚ ਇੰਨੀ ਰੈਨੋਵੇਸ਼ਨ ਕਰਾਉਂਦੇ ਨੇ?
ਦੇਖੋ ਬਈ, ਹੁਣ ਇਹ ਆਮ ਘਰਾਂ ਦਾ ਮੁੰਡਾ ਨਹੀਂ ਹੈ,
ਹੂੰ
ਹੁਣ ਇਹ ਖਾਸ ਨੇ। ਅਰਵਿੰਦ ਕੇਜਰੀਵਾਲ ਦਾ ਸ਼ੀਸ਼ ਮਹਿਲ ਚਰਚਾ 'ਚ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰੀ ਜਦੋਂ ਪਹਿਲਾਂ ਹੁੰਦੇ ਸੀ ਤਾਂ ਅਕਸਰ ਕਰਦੇ ਸੀ ਕਿ ਚੌਪਰ ਉਡਾਉਂਦੇ ਨੇ ਜੀ, ਅੱਧਾ ਕਿਲੋਮੀਟਰ ਦੇ ਹਿਸਾਬ ਨਾਲ ਵੀ ਉਡਾਉਂਦੇ ਨੇ ਜੀ।
ਹੂੰ ਹੂੰ
ਹੁਣ ਆਪ ਚੌਪਰ ਤੋਂ ਬਿਨਾਂ ਨਹੀਂ ਉੱਡਦੇ। ਤੇ ਦੂਸਰੇ ਪਾਸੇ ਹੈ ਇਸੇ ਤਰ੍ਹਾਂ ਇਹਨਾਂ ਦੇ ਮੰਤਰੀ ਸੰਤਰੀ ਨੇ, ਗੱਡੀਆਂ ਦੇ ਕਾਫਲੇ ਉਨੇ ਹੀ ਚੱਲ ਰਹੇ ਨੇ ਜਨਾਬ, ਘਟੇ ਨਹੀਂ, ਉਲਟਾ ਵਧੇ ਨੇ।
ਹੂੰ
ਮੈਨੂੰ ਅੱਜ ਵੀ ਯਾਦ ਹੈ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਟਾਈਮ ਅਠਾਈ ਤੀਹ ਗੱਡੀਆਂ ਸੀ, ਕੈਪਟਨ ਦੇ ਟਾਈਮ ਤੀਹ ਗੱਡੀਆਂ ਦਾ ਰਿਕਾਰਡ ਰਿਹਾ ਹੈ ਨਾ।
ਹੂੰ ਹੂੰ
ਉਹ ਤੋਂ ਬਾਅਦ ਚੰਨੀ ਤੱਕ ਆਉਂਦੇ ਬੱਤੀ ਪੈਂਤੀ ਹੋਈਆਂ, ਅੱਜ ਦੀ ਤਰੀਕ 'ਚ ਬਿਆਲੀ ਪੰਤਾਲੀ ਗੱਡੀਆਂ ਚੱਲਦੀਆਂ ਮੁੱਖ ਮੰਤਰੀ ਸਾਹਿਬ ਨਾਲ।
ਹੂੰ
ਤੇ ਕਿਹੜਾ ਵਜਨ ਘਟਿਆ ਜੀ?
ਹੂੰ
ਆਹ ਬਜਟ ਸੈਸ਼ਨ ਆਉਣ ਵਾਲਾ, ਚਾਰ ਲੱਖ ਕਰੋੜ ਨੂੰ ਸਾਡਾ ਕਰਜ਼ਾ ਪਹੁੰਚ ਜਾਣਾ, ਜਵਾਬਦੇਹੀ ਔਖੀ ਹੋ ਜਾਣੀ ਹੈ।
ਹੂੰ ਹੂੰ
ਤੇ ਉਹ ਕਰਜ਼ਾ ਲਗਾਤਾਰ ਹਰ ਮਹੀਨੇ ਮਤਲਬ ਕਿ ਚਾਰ ਹਜ਼ਾਰ, ਬਿਆਲੀ ਸੌ, ਪੰਤਾਲੀ ਸੌ ਐ ਕਰੋੜ ਚੱਕਿਆ ਜਾ ਰਿਹਾ, ਇਹ ਐਵਰੇਜ ਹੈ।
ਹੂੰ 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 ਹੂੰ
ਸੋ ਇਹ ਸਥਿਤੀ ਦੇ ਵਿੱਚ ਪੰਜਾਬ ਤਾਂ ਹੋਰ ਕਰਜ਼ਈ ਹੋ ਰਿਹਾ ਤੇ ਇੱਥੇ ਐਸ਼ੋ ਆਰਾਮ ਦੇ ਪੂਰੇ ਪ੍ਰਬੰਧ ਕੀਤੇ ਜਾ ਰਹੇ ਨੇ, ਸਾਰੇ ਸਾਧਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ, ਕਿੱਥੇ ਕੋਈ ਵੀਆਈਪੀ ਪਣਾ ਘਟਿਆ ਜੀ?
ਹੂੰ ਹੂੰ
ਸੋ ਇਸ ਲਈ ਇਹ ਕੋਈ ਵੱਖਰਾ ਨਹੀਂ ਹੈ।
ਹੂੰ
ਮੈਂ ਤਾਂ ਹੀ ਸਵਾਲ ਕੀਤਾ ਕਿ ਕਿਤੇ ਇਹ ਨਾ ਹੋਵੇ ਕਿ ਆਪਣੀ ਰਿਹਾਇਸ਼ ਸੁਖਾਲੀ ਕਰਨ ਦੇ ਚੱਕਰ 'ਚ, ਸੈਰਗਾਹ ਬਣਾਉਣ ਦੇ ਚੱਕਰ 'ਚ, ਬੈਡਮਿੰਟਨ ਖੇਲਾਂਗੇ, ਵਾਲੀਬਾਲ ਖੇਡਾਂਗੇ, ਹੈਂ ਬੜੇ ਬਾਥਰੂਮ ਬਣਾ ਲਾਂਗੇ, ਇਹ ਸਾਰਾ ਕੁਝ ਕਰਨ ਦੇ ਚੱਕਰ 'ਚ ਕਿਤੇ ਸ਼ੀਸ਼ ਮਹਿਲ ਵਾਲਾ ਮਸਲਾ ਨਵਾਂ ਨਾ ਖੜਾ ਕਰਾ ਲੈਣ ਮੁੱਖ ਮੰਤਰੀ ਸਾਹਿਬ ਲਈ ਇਹ ਸਵਾਲ ਖੜਾ।
ਹੂੰ ਹੂੰ ਤਾਂ ਸਰ, ਇਸ ਦੇ ਵਿਚਾਲੇ ਇੱਕ ਇਕਤਾਲੀ ਸਾਲ ਬਾਅਦ ਅੱਜ ਫੈਸਲਾ ਆਇਆ ਕਿ ਦਿੱਲੀ ਸਿੱਖ ਕਤਲੇਆਮ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਉਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਇੰਨੇ ਲੰਮੇ ਸਮੇਂ ਬਾਅਦ ਫੈਸਲਾ ਆਉਣਾ?
ਇਕਤਾਲੀ ਬਰੇ ਇਨਸਾਫ ਨੂੰ ਉਡੀਕਦਿਆਂ ਹੋਇਆਂ ਉਹ ਧਿਰਾਂ ਤਾਂ ਤੁਰ ਗਈਆਂ ਜਿਨ੍ਹਾਂ ਦੇ ਸਾਹਮਣੇ ਇਹ ਸਿੱਖ ਕਤਲੇਆਮ ਹੋਇਆ।
ਹੂੰ
ਬਹੁਤ ਗਿਣਤੀ ਉਹ ਲੋਕ ਵਿਚਾਰੇ ਇਸ ਦੁਨੀਆ ਤੋਂ ਜਾ ਚੁੱਕੇ ਨੇ ਜਾਂ ਆਖਰੀ ਪੜਾਵਾਂ ਤੇ ਉਹਨਾਂ ਦੇ ਕੰਨ 'ਚ ਦੱਸਣਾ ਪੈਂਦਾ ਹੋਊਗਾ ਇਹ ਸਥਿਤੀ ਹੈ।
ਹੂੰ ਹੂੰ
ਜਿਨ੍ਹਾਂ ਨੇ ਉਹ ਸਾਰਾ ਕੁਝ ਭੋਗਿਆ, ਜਿਹੜੇ ਉਸ ਘਰ ਉਜੜ ਕੇ ਆਏ ਹੈਨਾ, ਬਾਕੀ ਥਾਵਾਂ ਤੇ ਵਸੇ ਨੇ, ਉਹ ਕੀ ਇਹ ਮੰਨੀਏ ਕਿ ਉਹ ਇਕਤਾਲੀ ਸਾਲਾਂ ਬਾਅਦ ਇਨਸਾਫ ਦੀ ਉਡੀਕ ਕਰ ਰਹੇ ਨੇ?
ਹੂੰ
ਇੰਨੇ ਵਰਿਆਂ ਬਾਅਦ ਇਨਸਾਫ ਹੁੰਦਾ?
ਹੂੰ
ਇਸ ਨੂੰ ਇਨਸਾਫ ਸ਼ਬਦ ਕਿਹਾ ਜਾ ਸਕਦਾ?
ਹੂੰ ਹੂੰ
ਕਿਉਂਕਿ ਕਿੰਨੇ ਸਾਲ ਤਾਂ ਉਸ ਨੂੰ ਦਿੱਲੀ ਦੰਗਿਆਂ ਦੇ ਨਾਂ ਤੇ ਹੀ ਪ੍ਰਚਾਰਿਆ ਜਾਂਦਾ ਰਿਹਾ।
ਦੰਗੇ ਹਮੇਸ਼ਾ, ਝਗੜੇ ਹਮੇਸ਼ਾ ਦੋ ਧਿਰਾਂ 'ਚ ਹੁੰਦੇ ਨੇ। ਜੇ ਇੱਕ ਧਿਰ ਹਮਲਾਵਰ ਹੈ ਤੇ ਤੈਅ ਕਰਕੇ ਇੱਕ ਧਿਰ ਤੇ ਹਮਲਾ, ਤਾਂ ਉਹ ਨਸਲਕੁਸ਼ੀ ਹੈ। ਸੋ ਇਸ ਲਈ ਇਸ ਨੂੰ ਸਿੱਖ ਨਸਲਕੁਸ਼ੀ ਦੇ ਹਵਾਲੇ ਜੇ ਸਮਝਣਾ ਹੋਵੇ ਤਾਂ ਕਹਿੰਦੇ ਜੀ ਕਿ ਕਾਂਗਰਸ ਨੇ ਕੀਤਾ ਜਾਂ ਕਾਂਗਰਸ ਦੀ ਦੇਖ ਰੇਖ ਹੇਠ ਹੋਇਆ, ਹੈ ਨਾ, ਕਾਂਗਰਸ ਦੇ ਇਸ਼ਾਰੇ ਤੇ ਹੋਇਆ, ਤੇ ਉਹਦੇ ਵਿੱਚ ਸ਼ਾਮਲ ਜਿਹੜੇ ਆਪਣੇ ਆਪ ਨੂੰ ਪੈਰੋਕਾਰ ਕਹਾਉਂਦੇ ਨੇ ਰਾਸ਼ਟਰਵਾਦ ਦੇ, ਉਹਨਾਂ ਦੇ ਨੁਮਾਇੰਦੇ ਵੀ ਸ਼ਾਮਲ ਸੀ, ਸਵਾਲਾਂ ਦੇ ਘੇਰੇ 'ਚ ਉਹ ਵੀ ਨੇ। ਤੇ ਜਿਹੜੇ ਸਵਾਲਾਂ ਦੇ ਘੇਰੇ 'ਚ ਨੇ ਨਾਲ ਨਾਲ ਉਹਨਾਂ ਦੇ ਭਾਈਵਾਲ ਅਕਾਲੀ ਦਲ ਵੀ ਰਹੇ ਨੇ, ਜਿਨ੍ਹਾਂ ਨੇ ਇਨਸਾਫ ਦੀ ਲੜਾਈ ਲੜਨੀ ਸੀ। ਇਹ ਨਹੀਂ ਕਿ ਅਕਾਲੀ ਦਲ ਨੇ ਹਰਾ ਨਾਰਾ ਨਹੀਂ ਮਾਰਿਆ, ਅਕਾਲੀ ਦਲ ਨੇ ਕੋਸ਼ਿਸ਼ ਨਹੀਂ ਕੀਤੀ, ਪਰ ਉਹੀ ਜਿਹੀ ਸ਼ਿੱਦਤ ਨਾਲ ਕੋਸ਼ਿਸ਼ ਨਹੀਂ ਹੋਈ। ਜੇ ਸ਼ਿੱਦਤ ਨਾਲ ਇਨਸਾਫ ਦੀ ਕੋਸ਼ਿਸ਼ ਹੋਈ ਹੁੰਦੀ ਤਾਂ ਤੁਸੀਂ ਵਾਜਪਾਈ ਸਰਕਾਰ 'ਚ ਵੀ ਹਿੱਸੇਦਾਰ ਰਹੇ ਹੋ, ਤੁਸੀਂ ਮੋਦੀ ਦੀ ਸਰਕਾਰ 'ਚ ਵੀ ਹਿੱਸੇਦਾਰ ਰਹੇ ਹੋ, ਤਾਂ ਘੱਟੋ ਘੱਟ ਇਨਸਾਫ ਉਹਨਾਂ ਵਰ੍ਹਿਆਂ 'ਚ ਹੀ ਮਿਲ ਗਿਆ ਹੁੰਦਾ। ਪਰ ਅਫਸੋਸ, ਅੱਜ ਅਸੀਂ ਇਕਤਾਲੀ ਸਾਲ ਬਾਅਦ ਵੀ ਇਸ ਗੱਲ ਤੇ ਗੱਲ ਕਰ ਰਹੇ ਹਾਂ, ਕੀ ਇਹ ਇਨਸਾਫ ਹੈ? ਸੱਜਣ ਕੁਮਾਰ ਪਹਿਲਾਂ ਵੀ ਇੱਕ ਮਾਮਲੇ 'ਚ, ਕਤਲ ਮਾਮਲੇ 'ਚ ਦੋਸ਼ੀ ਕਰਾਰ ਦੇ ਕੇ ਤਿਹਾੜ ਜੇਲ੍ਹ 'ਚ ਹੈ, ਹੈਨਾ? ਤੇ ਹੁਣ ਦੋ ਹੋਰ ਪਿਤਾ ਪੁੱਤਰ ਜਸਵੰਤ ਸਿੰਘ ਤੇ ਉਹਨਾਂ ਦੇ ਪੁੱਤਰ ਤਰਨਦੀਪ ਸਿੰਘ, ਇਹਨਾਂ ਦੋਵਾਂ ਦੇ ਕਤਲ ਦੇ ਮਾਮਲੇ 'ਚ ਦੋਸ਼ੀ ਕਰਾਰ ਦੇ ਦਿੱਤਾ। ਉਮਰ ਕੈਦ ਦੀ ਸਜ਼ਾ ਇੱਕ ਹੋਰ ਹੋ ਸਕਦੀ ਹੈ, ਹੈਨਾ? ਪਰ ਕੀ ਇਹ ਇੱਕ, ਦੋ, ਤਿੰਨ, ਚਾਰ ਜਾਂ ਦਸ, ਵੀਹ ਨੂੰ ਸਜ਼ਾ ਮਿਲਣ ਨਾਲ ਇਹ ਹਜ਼ਾਰਾਂ ਦੇ ਵਿੱਚ ਜਿਹੜਾ ਗਿਣਤੀ 'ਚ ਕਤਲੋਗਾਰਤ ਹੋਈ, ਕੱਲਾ ਜਿਹੜਾ ਜੀ ਗਿਆ ਉਸੇ ਦਾ ਮਸਲਾ ਨਹੀਂ, ਜਿਹੜੇ ਪਿੱਛੇ ਰਹਿ ਗਏ ਉਹਨਾਂ ਨੇ ਕੀ ਦੁੱਖ ਭੋਗਿਆ, ਜਿਨ੍ਹਾਂ ਦੇ ਘਰ ਫੂਕੇ, ਕਾਰੋਬਾਰ ਖਤਮ ਕੀਤੇ, ਉਹਨਾਂ ਨੇ ਕੀ ਕੁਛ ਹੰਢਾਇਆ, ਹੈਨਾ? ਸਰਕਾਰਾਂ ਦਮ ਭਰਦੀਆਂ ਕਿ ਅਸੀਂ ਜੀ ਇੰਨੀ ਸਹਾਇਤਾ ਰਾਸ਼ੀ ਦੇਤੀ ਜਾਂ ਮੁੜ ਵਸੇਵਾ ਕਰਾਤਾ ਕਰਾਤਾ, ਹੈਨਾ? ਕੋਈ ਆਪਣਾ ਘਰ ਛੱਡ ਕੇ ਦੂਏ ਘਰ ਵੀ ਜਾਂਦਾ ਨਾ, ਚਾਹੇ ਨਵਾਂ ਖਰੀਦ ਕੇ ਜਾਵੇ ਤਾਂ ਵੀ ਪੁਰਾਣੇ ਘਰ ਦੀ ਯਾਦ ਆਉਂਦੀ ਹੈ, ਹੈਨਾ? ਇੱਥੇ ਤਾਂ ਅਗਲਿਆਂ ਦਾ ਸਾਰਾ ਉਜਾੜਾ ਹੋਇਆ। ਸੋ ਉਹ ਸਥਿਤੀ ਦੇ ਵਿੱਚ ਇਸ ਨੂੰ ਤੁਸੀਂ ਮੁੜ ਵਸੇਵਾ ਕਿਵੇਂ ਕਹੋਗੇ ਤੇ ਇਸ ਨੂੰ ਇਨਸਾਫ ਕਿਵੇਂ ਕਹੋਗੇ? ਇਹ ਇਨਸਾਫ ਸ਼ਬਦ ਦੇ ਹਾਣ ਦੀ ਖਬਰ ਨਹੀਂ ਅੱਜ ਵੀ।
ਸਰ, ਇਸ ਚੱਲਦੇ ਅਕਾਲੀ ਦਲ ਨੂੰ ਲੈ ਕੇ ਵੀ ਖਬਰਾਂ ਆ ਰਹੀਆਂ ਨੇ ਕਿ ਕੱਲ ਨੂੰ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਆ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਸੀ ਅਕਾਲੀ ਦਲ ਦੇ ਵਿੱਚ ਨਵੀਂ ਮੈਂਬਰਸ਼ਿਪ ਡਰਾਈਵ ਖੋਲ੍ਹਣ ਨੂੰ ਲੈ ਕੇ, ਭਰਤੀ ਕਰਨ ਨੂੰ ਲੈ ਕੇ।
ਬਿਲਕੁਲ ਜੀ, ਸਵੇਰ ਨੂੰ ਸੱਤ ਮੈਂਬਰੀ ਕਮੇਟੀ ਦੀ ਬੈਠਕ ਹੈ ਤੇ ਹੋ ਸਕਦਾ ਕਿ ਬਲਵਿੰਦਰ ਸਿੰਘ ਭੁੰਦੜ ਹੋਰੀ ਉਸ ਬੈਠਕ 'ਚ ਜ਼ਰੂਰ ਸ਼ਾਮਲ ਹੋਣਗੇ, ਤਾਂ ਹੀ ਸ਼ਾਇਦ ਉਹਨਾਂ ਦੀ ਸਹਿਮਤੀ ਨਾਲ ਹੀ ਰੱਖੀ ਹੈ, ਕਿਉਂਕਿ ਉਹਨਾਂ ਦੇ ਕਹਿਣ ਅਨੁਸਾਰ ਹੀ ਇਹ ਬੈਠਕ ਅਗਾਂਹ ਪਾਈ ਗਈ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਬੇਟੀ ਦਾ ਵਿਆਹ ਹੈ। ਸੋ ਵਿਆਹ ਕਾਰਜ ਦਿੱਲੀ ਦੇ ਵਿੱਚ ਬੜੇ ਧੂਮ-ਧਾਮ ਨਾਲ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਵਧੀਆ ਢੰਗ ਨਾਲ ਸੰਪੰਨ ਹੋਇਆ। ਕੇਂਦਰੀ ਮੰਤਰੀ ਵੀ ਕਈ ਆਏ ਵੇ ਸੀ, ਨਿਤਿਨ ਗਡਕਰੀ ਹੋਰੀ ਮੈਂ ਦੇਖ ਰਿਹਾ ਸੀਗਾ, ਹਰਿਆਣਾ ਤੋਂ ਚੌਟਾਲੇ ਵੀ ਗਏ ਵੇ ਸੀਗੇ, ਹੈ ਨਾ, ਮਤਲਬ ਕਿ ਸੰਤ ਮਹਾਂਪੁਰਸ਼ ਬਾਬੇ ਵੀ ਗਏ ਵੇ ਸੀਗੇ। ਸੋ ਰਾਜਨੀਤਿਕ ਧਿਰਾਂ ਵੀ ਵੱਖ-ਵੱਖ ਸੀਗੀਆਂ, ਸੋ ਪੰਜਾਬ ਤੋਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਵੀ ਕੁਝ ਨਜ਼ਰ ਆਏ। ਸੋ ਇਸ ਲਈ ਵਿਆਹ ਕਾਰਜ ਹੋ ਗਿਆ ਤੇ ਹੁਣ ਹੋ ਸਕਦਾ ਭੁੰਦੜ ਸਾਹਿਬ ਸਵੇਰੇ ਆ ਜਾਣ, ਪਰ ਆ ਕੇ ਬਲਵਿੰਦਰ ਸਿੰਘ ਭੁੰਦੜ ਕੀ ਕਹਿਣਗੇ ਜੀ ਕਿ ਠੀਕ ਹੈ ਜੀ ਆ ਜਾਓ, ਜਿਹੜੀਆਂ ਅਸੀਂ ਕਰ ਲਈ ਭਰਤੀ ਉਹਦੇ ਕਾਗਜ਼ ਚੈੱਕ ਕਰ ਲਓ ਜਾਂ ਨਵੇਂ ਸਿਰ ਤੋਂ ਭਰਤੀ ਕਰ ਲਓ। ਅਗਲੇ ਤਾਂ ਸਪਸ਼ਟ ਕਹਿ ਚੁੱਕੇ ਨੇ ਕਿ ਵੀਹ ਤਰੀਕ ਤੱਕ ਸਾਡੀ ਭਰਤੀ ਮੁਹਿੰਮ ਨਿਬੜ ਜਾਣੀ ਹੈ, ਤੇ ਵੀਹ ਤਰੀਕ ਨੂੰ ਦਿਨ ਕਿੰਨੇ ਰਹਿ ਗਏ, ਤੇ ਜਦ ਤੱਕ ਭਰਤੀ ਮੁਹਿੰਮ ਨਿਬੜਨੀ ਹੈ ਤਦ ਤੱਕ ਗਿਆਨੀ ਰਘਬੀਰ ਸਿੰਘ ਨੇ ਪਰਤਣਾ ਨਹੀਂ ਆ, ਤੇ ਜੇ ਉਹ ਤਦ ਤੱਕ ਨਹੀਂ ਪਰਤਦੇ ਫਿਰ ਤਾਂ ਕੰਮ ਹੋ ਗਿਆ ਭਾਈ। ਜੇ ਸਤਾਰਾਂ ਅਠਾਰਾਂ ਨੂੰ ਵੀ ਪਰਤੇ ਤਦ ਤੱਕ ਕੀ ਹੋਊਗਾ ਫਿਰ? ਤੇ ਗਿਆਨੀ ਰਘਬੀਰ ਸਿੰਘ ਮੂਹਰੇ ਤਾਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਸਵਾਲ ਵੀ ਖੜਾ।
ਸੋ ਉਧਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਹਵਾਲੇ ਨਾਲ ਇਹ ਵੀ ਖਬਰਾਂ ਆ ਰਹੀਆਂ ਕਿ ਉਹ ਅਦਾਲਤ ਵੀ ਜਾ ਸਕਦੇ ਨੇ। ਹੁਣ ਇਸ ਨੂੰ ਲੈ ਕੇ ਵੀ ਮੰਥਨ ਪੰਥਕ ਤਰ੍ਹਾਂ ਸ਼ੁਰੂ ਹੋ ਗਿਆ ਕਿ ਕੀ ਜਾਣਾ ਚਾਹੀਦਾ, ਕੀ ਨਹੀਂ ਜਾਣਾ ਚਾਹੀਦਾ। ਕੁਝ ਕਹਿੰਦੀਆਂ ਸ਼ੋਭਦਾ ਹੈਗਾ ਕਿ ਜਥੇਦਾਰੀ ਬਣਾਉਣ ਦੇ ਲਈ। ਸੋ ਇਸ ਲਈ ਇਹ ਪਹਿਲੂ ਬਹੁਤ ਵਾਚਣ ਜੋਗਾ ਹੋਏਗਾ ਕਿ ਸਵੇਰ ਨੂੰ ਕਿਸ ਤਰ੍ਹਾਂ ਸੱਤ ਮੈਂਬਰੀ ਕਮੇਟੀ ਅੱਗੇ ਵਧਦੀ ਹੈ, ਜਾਂ ਗਿਆਨੀ ਰਘਬੀਰ ਸਿੰਘ ਦਾ ਇੰਤਜ਼ਾਰ ਕਰਨਗੇ ਕਿ ਗਿਆਨੀ ਰਘਬੀਰ ਸਿੰਘ ਆਉਣਗੇ ਜੀ ਤੇ ਅਸੀਂ ਸੱਤ ਮੈਂਬਰੀ ਕਮੇਟੀ ਦੇ ਵੱਲੋਂ ਜਾਣਕਾਰੀ ਦੇ ਦਾਂਗੇ ਜੀ ਕਿ ਅਕਾਲੀ ਦਲ ਤਾਂ ਮੰਨਦਾ ਨਹੀਂ ਜੀ ਭਰਤੀ ਕਰਾਉਣ ਨੂੰ, ਉਹ ਤਾਂ ਸਾਡੇ ਅਨੁਸਾਰ ਚੱਲਣ ਨੂੰ ਤਿਆਰ ਨਹੀਂ ਜੀ, ਉਹਨਾਂ ਨੇ ਤਾਂ ਆਪਣਾ ਕੰਮ ਨਿਬੇੜ ਲਿਆ ਜੀ, ਤੇ ਫਿਰ ਲੈ ਦੇ ਕੇ ਸੱਤ ਮੈਂਬਰੀ ਕਮੇਟੀ ਦਾ ਭੋਗ। ਕਿਉਂਕਿ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਤਣ ਪੱਤਣ ਲੱਗ ਗਿਆ, ਉਸ ਦੇ ਹਵਾਲੇ ਨਾਲ ਤੁਹਾਨੂੰ ਸੱਤ ਮੈਂਬਰੀ ਕਮੇਟੀ ਦਾ ਵੀ ਕੋਈ ਵਜੂਦ ਨਹੀਂ ਲੱਗਦਾ ਤੇ ਇਹ ਆਪਣਾ ਪੱਲਾ ਬਚਾ ਲੈਣਗੇ ਕਿ ਅਸੀਂ ਤਾਂ ਗਿਆਨੀ ਰਘਬੀਰ ਸਿੰਘ ਦੇ ਹਵਾਲੇ ਕਰਤਾ ਜੀ ਮਾਮਲਾ। ਸੋ ਇਸ ਲਈ ਸਵੇਰ ਨੂੰ ਮੈਨੂੰ ਨਹੀਂ ਲੱਗਦਾ ਕਿ ਕੋਈ ਗੱਲ ਸਿਰੇ ਲੱਗੂਗੀ। ਹੋ ਸਕਦਾ ਸਵੇਰ ਨੂੰ ਸੱਤ ਮੈਂਬਰੀ ਕਮੇਟੀ ਦੀ ਆਖਰੀ ਬੈਠਕ ਹੀ ਸਾਬਤ ਹੋਵੇ।
ਤਾਂ ਸਰ, ਇਸ ਅਕਾਲੀ ਦਲ ਦੀ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ, ਉਧਰਲੇ ਪਾਸੇ ਕਿਸਾਨਾਂ ਦੀ ਮਹਾਪੰਚਾਇਤ ਏਕਤਾ ਦੀ ਮੀਟਿੰਗ ਤੇ ਚੌਦਾਂ ਫਰਵਰੀ ਦੀ ਕੇਂਦਰ ਦੇ ਨੁਮਾਇੰਦਿਆਂ ਦੇ ਨਾਲ ਮੀਟਿੰਗ ਬਾਰੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।